ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਵੀਰ ਟੋਕਣ ਕਰਕੇ ਉਹਨਾਂ ਨੂੰ ਸਤਿ ਸ਼੍ਰੀ ਅਕਾਲ ਹੀ ਰਿਪੀਟ ਕਰਨੀ ਪੈਂਦੀ, ਸੌਰੀ। ਤੇ ਅੱਜ ਆਪਾਂ ਨਾ ਤੁਹਾਨੂੰ ਟਰੈਕਟਰ ਦਿਖਾਉਣੇ ਆ ਦੌੜਨ ਵਾਲੇ ਵੀ ਤੇ ਓਰੀਜਨਲ ਵੀ ਆ ਵਿੱਚ। ਮੇਰੇ ਨਾਲ ਮੇਰੇ ਗਵਾਂਢ ਪਿੰਡੋਂ ਹੀ ਆ ਵੀਰ ਜਗਰਾਉਂ ਤੋਂ, ਜਗਰਾਉਂ ਵਾਲੇ ਧਾਲੀਵਾਲ ਫਾਰਮ ਜਗਰਾਉਂ। ਵੀਰਾਂ ਕੋਲੇ ਟਰੈਕਟਰ ਬਹੁਤ ਸੋਹਣੇ ਤਿਆਰ ਕੀਤੇ ਆ। ਵੀਰਾਂ ਨੂੰ ਸ਼ੌਂਕ ਆ ਜਿਵੇਂ ਜਿਵੇਂ ਹਨਾ, ਉਹ ਜਾਣਕਾਰੀ ਆਪਾਂ ਵੀਰਾਂ ਤੋਂ ਹੀ ਲੈਣੀ ਆ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਜੀ?
ਹਾਂਜੀ ਹਾਂਜੀ, ਵਧੀਆ ਵੀਰੇ।
ਚੜ੍ਹਦੀ ਕਲਾ ਜੀ?
ਠੀਕ ਹੈ ਜੀ।
ਚਲੋ ਚੜ੍ਹਦੀ ਕਲਾ ਹੀ ਚਾਹੀਦੀ। ਆ ਜਾਓ ਮੇਰਾ ਵੀਰ, ਲੱਗ ਗਏ ਸਾਰੇ। ਆਪਾਂ ਇਹਦੇ ਤੋਂ ਸ਼ੁਰੂ ਕਰ ਲਈਏ ਵੀਰੇ।
ਹਾਂਜੀ ਹਾਂਜੀ ਵੀਰੇ।
60, ਇਹ ਵੀਰੇ ਕਿੰਨਾ ਮਾਡਲ ਆ ਆਪਣਾ ਟਰੈਕਟਰ?
ਇਹ 18 ਮਾਡਲ ਹੈ ਵੀਰੇ।
18 ਮਾਡਲ।
ਹਾਂਜੀ
18 ਮਾਡਲ ਜਦੋਂ ਆਪਾਂ ਨਵਾਂ ਲਿਆਂਦਾ ਉਦੋਂ ਤੋਂ ਹੀ ਦਿਮਾਗ 'ਚ ਸੀਗਾ ਸ਼ੌਂਕ ਆ ਦੜਾਉਣ ਵਾਲਾ ਕਿ ਨਹੀਂ?
ਹਾਂਜੀ। ਨਹੀਂ ਨਹੀਂ ਵੀਰੇ, ਉਦੋਂ ਤਾਂ ਹੈ ਨਹੀਂ ਸੀ।
ਉਦੋਂ ਨਹੀਂ ਸੀਗਾ।
ਨਹੀਂ ਨਹੀਂ, ਜਮਾ ਹੀ ਨਹੀਂ ਸੀ।
ਤੇ ਇਹ ਬਾਅਦ 'ਚ ਕਿਵੇਂ ਦਿਮਾਗ 'ਚ ਆਇਆ ਆਈਡੀਆ ਵੀ ਆਪਾਂ ਇਹਨੂੰ ਦੜਾਉਣਾ ਵੀ ਆ?
ਇਹ ਵਾ ਹੌਲੀ ਹੌਲੀ ਵੀਰੇ ਯਾਰ ਇੰਟਰਸਟ ਜਿਹਾ ਬਣੀ ਗਿਆ। ਪਹਿਲਾਂ ਜਿਵੇਂ ਉੱਤੋਂ ਰੇਸ ਖੋਲ੍ਹ ਲਈ, ਫਿਰ ਸਪਰਿੰਗ ਪਵਾ ਲਿਆ, ਫਿਰ ਵਿੱਚੋਂ ਕਰ ਲਿਆ।
ਅੱਛਾ। ਹੂੰ। ਵਿੱਚੋਂ ਤੁਸੀਂ ਆਪ ਕਰਦੇ ਹੋ ਜਾਂ ਕਿਸੇ ਮਕੈਨਿਕ ਵੀਰ ਤੋਂ ਕਰਾ ਲੈਂਦੇ ਹੋ?
ਨਹੀਂ, ਵਿੱਚੋਂ ਵੀਰੇ ਮਕੈਨਿਕ ਆਪਣਾ ਉਹ ਵੀ ਵੀਰਾ।
ਅੱਛਾ ਅੱਛਾ, ਆਓ ਵੀਰਾ, ਆ ਜਾਓ ਆ ਜਾਓ ਵੀਰੇ।
ਆ ਜਾਓ ਵੀਰੇ। ਹਾਂਜੀ ਹਾਂਜੀ ਹਾਂਜੀ।
ਅੱਛਾ, ਇਹ ਵੀਰਾ ਸਾਰਾ ਕੁਝ ਕਰ ਦਿੰਦਾ ਹੈ।
ਇਹ ਵੀਰੇ ਨੇ ਕੀਤੇ ਸਾਰੇ।
ਇਹ ਇਹ ਸੌਖਾ ਹੀ ਹੋ ਜਾਂਦਾ ਜਾਂ ਕੋਈ ਕਾਫੀ ਔਖਾ ਜਿਹਾ ਕੰਮ ਆ? ਕਿਉਂਕਿ ਹੁਣ ਤਾਂ ਮੈਂ ਆਮ ਜਾਂਦਾ ਹੀ ਰਹਿਣਾ ਵੀਰਾਂ ਕੋਲੇ, ਵੀਡੀਓ ਵੀਡੀਓ ਸ਼ੂਟ ਕਰਦੇ ਰਹੀਦਾ।
ਹਾਂਜੀ
ਕਈ ਟਰੈਕਟਰ ਤਾਂ ਹੋ ਜਾਂਦੇ ਈਜੀ ਵੀ ਸੌਖੇ, ਕਈ ਟਰੈਕਟਰਾਂ ਦਾ ਉਹ ਦੱਸਦੇ ਵੀ ਬਾਹਲਾ ਝਮੇਲਾ ਜਿਹਾ ਕਰਨਾ ਪੈਂਦਾ।
ਹਾਂਜੀ।
ਇਹਦਾ ਕਿਵੇਂ ਆ ਹਿਸਾਬ ਕਿਤਾਬ?
ਨਹੀਂ, ਇਹਦਾ ਵੀਰੇ ਵੀਰੇ ਦਾ ਹੀ ਸੀਗਾ ਦਿਮਾਗ ਜੀ।
ਹੂੰ।
ਤੇ ਪਹਿਲਾਂ ਤਾਂ ਜਾਣੀ ਵੀਰੇ ਹੋਣੀ ਵੀ ਔਖੇ ਹੋਏ, ਬਾਅਦ ਚ ਮਤਲਬ ਸੌਖਾ ਹੋ ਗਿਆ ਜਦੋਂ ਭੇਤ ਆ।
ਅੱਛਾ, ਪਹਿਲਾਂ Farmtrac ਕੋਈ ਕੀਤਾ ਸੀ ਕਿ ਪਹਿਲਾ ਸੀਗਾ?
ਨਹੀਂ, ਪਹਿਲਾਂ epi ਹਿੱਸਾ ਪਹਿਲਾਂ ਸੀਗਾ ਜੀ।
ਅੱਛਾ, ਇਹ epi ਇਹ ਤੁਸੀਂ ਪਹਿਲਾਂ ਕੀਤਾ ਸੀ,
ਹਾਂਜੀ, ਦੂਜੇ ਤਾਂ ਫੋੜ ਫਾੜ ਜਾਂ ਸਿੱਧੇ ਐਕਸਲਾਂ ਵਾਲੇ ਉਹ ਤਾਂ ਬਹੁਤ ਕੀਤੇ।
ਉਹ ਕੀਤੇ ਸੀ।
ਇਹਦਾ ਵੀਰੇ EPI ਦਾ ਅਸੀਂ ਬਹੁਤ ਪਤਾ ਕੀਤਾ, ਮਤਲਬ ਦੁਆਬੇ ਏਰੀਏ ਚੋਂ ਹੋਰ ਵੀ, ਤੇ ਮਤਲਬ ਸਾਨੂੰ ਕਿਸੇ ਨੇ ਲੜ ਸਿਰਾ ਨਹੀਂ ਫੜਾਇਆ।
ਆਜੋ ਟਰੈਕਟਰ ਦੇ ਕੋਲ ਹੀ। ਹਾਂਜੀ।
ਪਹਿਲਾਂ ਕਹਿੰਦੇ ਸੀ ਵੀ 60 ਭੱਜਦਾ ਕਰਨਾ, ਹਰੇਕ ਕਹਿ ਦਿੰਦਾ ਸੀ ਕਰ ਦਾਂਗੇ ਆਜੋ।
ਹੂੰ ਹੂੰ ਹੂੰ।
ਜਦੋਂ ਕਹਿੰਦਾ EPI ਹਿੱਸਾ, ਫੇਰ ਅਗਲਾ ਕਹਿੰਦਾ ਨਹੀਂ ਵੀ ਹੱਥ ਖੜੇ ਆ।
ਫਿਰ ਗੱਲ ਜੀ ਬਣਦੀ ਨਹੀਂ ਹੈ।
ਹਾਂਜੀ, ਇਹਨੂੰ ਵੀਰੇ ਹੱਥ ਨਹੀਂ ਪਾਉਂਦਾ ਜੀ ਕੋਈ।
ਨਹੀਂ ਫਿਰ।
ਨਹੀਂ ਤੇ ਫਿਰ ਇਹਦਾ ਸਮਾਨ ਤੁਹਾਨੂੰ ਈਜ਼ੀ ਮਿਲ ਗਿਆ ਜੇ ਕੋਈ ਹੱਥ ਨਹੀਂ ਸੀ ਪਾਉਂਦਾ ਤੇ?
ਨਹੀਂ, ਸਮਾਨ ਵੀਰੇ ਬਣਾ ਕੇ ਹੀ ਪਾਇਆ ਜੀ।
ਬਣਾ ਕੇ ਜਿਵੇਂ ਗਰਾਰੀਆਂ ਵਗੈਰਾ ਬਣਾਉਣੀਆਂ ਪੈਂਦੀਆਂ ਨਾ।
ਹਾਂਜੀ ਹਾਂਜੀ, ਬਣਾ ਕੇ ਪਾਇਆ ਜੀ। ਹਾਂਜੀ।
ਥੋੜ੍ਹੇ ਦਿਨ ਪਹਿਲਾਂ ਮੈਂ ਵੀਡੀਓ ਜਿਹੜੀ ਪਾਈ ਆਪਣੇ ਲੁਧਿਆਣੇ ਵੀ ਬਣੀਆਂ ਹੋਣੀਆਂ ਗਰਾਰੀਆਂ, ਕਿ ਹੋਰ ਕਿਤੋਂ ਲਈਆਂ ਫਿਰ?
ਨਹੀਂ, ਇਹ ਤਾਂ ਇੱਥੇ ਹੀ ਬਣੀਆਂ ਵੀਰੇ, ਆਪ ਹੀ ਬਣਾਈਆਂ ਜੀ।
ਨਹੀਂ ਨਹੀਂ, ਇਹ ਤਾਂ ਜੀ ਆਪ ਹੀ ਬਣਾ ਲਈਏ ਘਰੇ।
ਅੱਛਾ, ਆਪ ਹੀ ਬਣਾ ਕੇ ਲਾਈਆਂ।
ਹਾਂਜੀ ਹਾਂਜੀ।
ਹੂੰ।
ਨਹੀਂ, ਗਰਾਰੀ ਨਹੀਂ ਬਣਾਈ, ਮਤਲਬ ਇਹ 'ਚ ਸਿਸਟਮ ਉਹ ਜਿਹਾ ਵਾ
ਨਹੀਂ, ਗਰਾਰੀਆਂ ਕਿਵੇਂ ਬਣਾ ਲਈਆਂ?
ਇਹ ਸਿਸਟਮ ਹੀ ਉਹ ਜਿਹਾ ਜੀ।
ਉਹ ਆਪ ਦਾ ਸੀਕਰੇਟ ਆ ਹਨਾ।
ਚਲੋ ਹੁਣ ਤੁਹਾਡਾ ਕੋਈ ਸੀਕਰਟ ਹੋਏਗਾ, ਬਾਹਲਾ ਡੀਪਲੀ ਆਪਾਂ ਨਹੀਂ ਜਾਂਦੇ।
ਹਾਂਜੀ ਹਾਂਜੀ
ਤੇ ਜਦੋਂ ਇਹਨੂੰ ਦੁਬਾਰਾ ਆਪਾਂ ਖੇਤੀ ਵਾਸਤੇ, ਜਿਵੇਂ ਹੁਣ ਆਪਾਂ ਆਲੂ ਉਲੂ ਪੱਟਣੇ ਆ, ਤੇ ਉਹ ਨਿਕਲ ਜੂ ਸਿਸਟਮ ਫੇਰ ਓਰੀਜਨਲ?
ਹਾਂਜੀ। ਉਹ ਹਾਂਜੀ, ਉਹ ਕੱਢ ਕੇ ਰੀਜਨਲ ਬਣ ਜਾਂਦਾ ਜੀ।
ਤੇ ਜਿਵੇਂ ਆਪਾਂ ਓਰੀਜਨਲ ਚੀਜ਼ਾਂ ਵੀਰੇ ਕੱਢਦੇ ਆ ਇਹਦੀਆਂ ਜਾਂ ਪਾਉਣੇ ਆ ਜਦੋਂ ਦੁਬਾਰੇ ਇਹਦੇ 'ਚ, ਉਹਨਾਂ ਚੀਜ਼ਾਂ ਦਾ ਕੋਈ ਨੁਕਸਾਨ ਭੰਨ ਤੋੜ ਹੁੰਦੀ ਆ ਜਾਂ ਨਹੀਂ ਵੀ ਈਜ਼ੀ ਸੌਖਾ ਹੀ ਹੋ ਜਾਂਦਾ ਕੰਮ?
ਨਹੀਂ, ਕੋਈ ਨਹੀਂ ਹੁੰਦੇ। ਬਾਕੀ ਰਾਂ ਬਣਾਉਣ ਤੇ ਹੀ ਆ, ਫਿਰ ਤਾਂ ਸਾਡਾ 100 ਰੁਪਈਏ ਦਾ ਸਮਾਨ ਵੀ ਨਹੀਂ ਲੱਗਦਾ।
ਅੱਛਾ,
ਫਿਰ ਤਾਂ ਇਕੱਲੀ ਬਸ ਲੱਗੀ ਲੱਗਣੀ ਜਿਹੜੀ ਲੱਗਣੀ ਆ ਜੀ, ਐਨਾਬੌਂਡ।
ਵੀ ਉਹਨੂੰ ਆਦਾ ਹਾਂ ਫਿਕਸ ਕਰਨ ਨੂੰ।
ਹਾਂਜੀ ਹਾਂਜੀ
ਹਾਂਜੀ।
ਜਦੋਂ ਪਹਿਲੀ ਵਾਰੀ ਇਹਨੂੰ ਕੀਤਾ ਵੀਰੇ, ਪਹਿਲੀ ਵਾਰੀ ਸਕਸੈਸ ਹੋ ਗਏ ਸੀ ਜਾਂ ਗਲਤ ਹੋਇਆ ਸੀ ਪਹਿਲਾਂ?
ਨਹੀਂ, ਅਸੀਂ ਤਾਂ ਤਕਰੀਬਨ ਕਾਮਯਾਬ ਹੀ ਸੀਗੇ।
ਕਾਮਯਾਬੀ ਸੀਗੇ। ਠੀਕ ਆ ਵੀਰੇ। ਤੇ ਇਹਦਾ ਆਪਣੇ ਇੱਥੋਂ ਲੋਕਲ ਮਿਲ ਗਿਆ ਜੋ ਇਹਦੇ ਚ ਤੁਸੀਂ ਸਮਾਨ ਪਾਇਆ ਜਗਰਾਉਂ ਤੋਂ?
ਹਾਂਜੀ ਵੀਰੇ, ਸਾਰਾ ਕੁਝ ਹੀ ਮਿਲ ਗਿਆ ਵੀਰੇ।
ਵੀ ਜੋ ਵੀ ਤੇ ਠੀਕ ਆ ਬਈ।
ਹਾਂਜੀ, ਲੋੜ ਹੀ ਨਹੀਂ ਪਈ ਭੱਜਣ ਦੀ।
ਇਹਦਾ ਆਈਡੀਆ, ਇਹਦੇ ਸਪੀਡਾਂ ਹੁਣ ਕਿੰਨੀਆਂ ਕਿੰਨੀਆਂ ਕੀਤੀਆਂ ਵੀ ਕਿਹੜੇ ਗੇਅਰ 'ਚ ਕੀ ਹਿਸਾਬ ਕਿਤਾਬ ਆ ਇਹਦਾ?
ਸਪੀਡਾਂ ਵੀਰੇ ਜਾਣੀ ਛੋਟੇ ਗੇਅਰ 'ਚ ਤਾਂ ਨਹੀਂ ਅਸੀਂ ਦੇਖਿਆ ਜਾਣੀ ਕਿੰਨਾ ਵਾ, ਮਤਲਬ ਚੌਥੇ ਗੇਅਰ 'ਚ ਜੇ 1000 ਕੁ ਚੱਕਰ 'ਤੇ ਆ, 65-70 'ਤੇ ਜਾਂਦਾ ਜੀ।
ਹੂੰ ਹੂੰ 65-70 ਤੇ ਚਲੇ ਜਾਂਦੇ, 1000 ਚੱਕਰ ਤੇ।
ਹਾਂਜੀ, 1000 ਚੱਕਰ 'ਤੇ। ਹਾਂਜੀ,
ਤੇ ਉਦੋਂ ਗਾਂਹ ਆਪਾਂ ਜਿੰਨੀ ਰੇਸ,
ਉਹ ਤਾਂ ਫਿਰ ਤੁਹਾਨੂੰ ਪਤਾ ਹੀ ਹੈ, ਜਿਵੇਂ ਦੇਈ ਚੱਲਾਂਗੇ ਉਨੀ ਵਧੀ ਆ।
ਹਾਂ, ਉਹ ਚੀਜ਼ ਦੀ ਲਿਮਟ ਕੋਈ ਨਹੀਂ ਹੈ ਨਾ।
ਹਾਂਜੀ ਹਾਂਜੀ,
ਠੀਕ ਹੈ ਵੀਰੇ। ਇਹਦੇ ਵੀਰੇ ਸਾਰੇ ਗੇਅਰਾਂ ਦੀਆਂ ਗਰਾਰੀਆਂ ਚੇਂਜ ਆ ਜਾਂ ਕਿਵੇਂ, ਕੀ ਹਿਸਾਬ ਵੀ ਪਹਿਲੇ ਤੋਂ ਲੈ ਕੇ
ਸਾਰਿਆਂ ਦੀਆਂ ਵੀਰੇ। ਹਾਂਜੀ ਹਾਂਜੀ, ਟਾਪ ਤੱਕ, ਬੈਕ ਦੀ ਵੀ।
ਬੈਕ ਦੀ ਵੀ?
ਹਾਂਜੀ,
ਤੇ ਜਿਹੜਾ ਲੋ ਆ, ਜਿਵੇਂ ਆਪਣੇ ਲੋ ਗੇਅਰ ਹੁੰਦੇ ਆ, ਉਹਨਾਂ ਦੀਆਂ ਵੀ ਚੇਂਜ ਆ?
ਇਹਦਾ ਹਾਂਜੀ ਵੀਰੇ, ਇਹਦਾ ਜਾਣੀ ਲੋ 'ਚ ਇਹ ਹਾਈ ਜਿੰਨਾ ਤੁਰਾ ਜੀ,
ਹੂੰ ਹਾਂ, ਵੀ ਜਦੋਂ ਲੋ ਲੱਗੂਗਾ ਉਦੋਂ ਹਾਈ ਜਿੰਨਾ ਹੋ ਗਿਆ, ਹਾਈ ਦਾ ਉਦੋਂ ਡਬਲ ਹੋ ਗਿਆ ਹਨਾ।
ਉਦੋਂ ਹਾਈ ਜਿੰਨਾ ਤੁਰਾ ਜੀ, ਹਾਈ 'ਚ ਫਿਰ ਉਦੋਂ ਉੱਤੇ ਆ ਜੀ। ਹਾਂਜੀ ਹਾਂਜੀ,
ਠੀਕ ਹੈ ਵੀਰੇ। ਤੇ ਆਹ ਟਾਇਰ ਛੋਟੇ ਪਾਉਣ ਦਾ ਕਾਰਨ?
ਇਹ ਬਸ ਵੀਰੇ ਐਂ ਉਹ ਪਹਿਲਾਂ ਰੇਡੀਅਲ ਸੀਗੇ, ਉਹਨਾਂ ਨਾਲ ਦਬਦਾ ਸੀ ਥੋੜ੍ਹਾ ਜਿਹਾ, ਇਹਨਾਂ ਨਾਲ ਜਾਣੀ ਦੀ ਫੁਰਤੀ ਜੀ ਵੱਧ ਗਈ ਥੋੜ੍ਹੀ, ਬੈਕਅਪ ਵੱਧ ਗਈ।
ਠੀਕ ਹੈ ਜੀ। ਹਾਂ, ਵੀ ਕਿਉਂਕਿ ਦੌੜਨ ਵਾਸਤੇ ਵੈਸੇ ਵੀ ਹਨਾ ਵੀਰ ਭਰਾ ਸਾਰੇ ਥੋੜਾ ਜਿਹਾ ਇੱਕ ਅੱਧਾ ਨੰਬਰ ਛੋਟਾ ਹੀ ਕਰਦੇ ਆ ਹਨਾ।
ਹਾਂਜੀ ਹਾਂਜੀ ਹਾਂਜੀ, ਉਹ ਗੇੜਾ ਵੱਧ ਜਾਂਦਾ ਵੀਰੇ, ਬਰੀਕ ਟਾਇਰ ਦਾ ਜ਼ੋਰ ਘੱਟ ਲੱਗਦਾ।
ਆਪਣੇ ਮਕੈਨਿਕ ਸਾਹਿਬ, ਚਲੋ ਤੁਸੀਂ ਤਾਂ ਮੇਰਾ ਵੀਰ ਕਰਦੇ ਹੋ, ਜਦੋਂ ਆਪਾਂ ਓਰੀਜਨਲ ਟਰੈਕਟਰ ਰੱਖਦੇ ਆ ਉਦੋਂ ਆਪਾਂ ਵੱਡਾ ਟਾਇਰ ਪਾਉਣੇ ਆ, ਇਦਾਂ ਹੀ ਹੈ ਨਾ ਵੀ ਉਹਦਾ ਥੋੜੀ ਬਹੁਤੀ ਇੱਕ ਦੋ ਦਾ ਫਰਕ ਪੈ ਜਾਂਦਾ ਸਪੀਡ ਦਾ।
ਹਾਂਜੀ ਹਾਂਜੀ।
ਜਦੋਂ ਆਪਾਂ ਗਰਾਰੀਆਂ ਚੇਂਜ ਕਰਦੇ ਆ ਫਿਰ ਛੋਟੀ ਦਾ ਲੌਜਿਕ ਵੀ ਛੋਟੇ ਟਾਇਰ ਪਾਉਣ ਦਾ ਲੌਜਿਕ।
ਉਹਦੇ ਨਾਲ ਇਹਦੇ ਨਾਲ ਪੈਕਅਪ ਵੱਧ ਬਣਦੇ ਆ ਬਈ, ਉਹਦੇ ਨਾਲ ਪੈਕਅਪ ਨਹੀਂ ਬਣਦੇ, ਹਾਈ ਹੋਈ ਇੰਨਾ ਹੋ ਜਾਂਦਾ।
ਅੱਛਾ,
ਹੁਣ ਇਹ ਟਾਪ ਗੇਅਰ ਆ ਵੀ ਜਾਣੀ ਕਿ ਕਿਸੇ ਗੱਲ ਨਹੀਂ,
ਹਾਂ, ਵੀ ਉਹ ਫਿਰ ਡਬਲ ਇੰਜਨ ਤੇ ਲੋਡ ਪੈਂਦਾ ਹੋਊਗਾ।
ਹਾਂਜੀ ਹਾਂਜੀ ਹਾਂਜੀ, ਵੱਡੇ ਟਾਇਰ ਨਾਲ ਲੋਡ ਪੈਣਾ ਹੀ ਹੈ ਵੀਰੇ।
ਇੰਜਨ ਤੇ ਲੋਡ ਪੈਂਦਾ।
ਹਾਂ, ਤੇ ਆਹ ਸਿਸਟਮ ਇਹਦੇ, ਇਹ ਕਦੋਂ ਕਦਾ ਲਾਇਆ ਇੱਕ ਟਰਬੋ?
ਇਹ ਆਪਣੇ ਹੋ ਗਏ 5 ਕੁ ਮਹੀਨੇ ਹੋ ਗਏ ਵੀਰੇ।
5 ਕੁ ਮਹੀਨੇ।
ਹਾਂਜੀ, ਪੂਰਾ ਵੀਰੇ, ਪਹਿਲੀ ਵਾਰ 'ਚ ਜਾਣੀ ਫਿੱਟ ਆ ਗਿਆ ਸਾਨੂੰ।
ਵਧੀਆ ਕਾਮਯਾਬ ਆ। ਇਹ ਖੇਤੀ ਨੂੰ ਵੀ ਕੰਮ ਦਿੰਦਾ ਕਿ ਉਦੋਂ ਲਾ ਦਿੰਦੇ ਹੋ?
ਨਹੀਂ ਨਹੀਂ ਵੀਰੇ, ਦਿੰਦਾ ਕੰਮ ਸੁਪਰ ਸੀਡਰ 'ਤੇ ਇੱਕ ਹੀ ਆਹੀ ਐਂ ਚੱਲਿਆ।
ਵੀ ਇਹ, ਹਾਂ, ਵੀ ਇਹ ਲੱਗਾ ਰਹਿੰਦਾ ਉਦੋਂ ਕੱਲਾ।
ਹਾਂਜੀ ਹਾਂਜੀ
ਗਰਾਰੀਆਂ ਤਾਂ ਚਲੋ ਆਪਾਂ ਨੂੰ ਕੱਢਣੀਆਂ ਪੈਣੀਆਂ, ਤੋਰੇ ਆਪਾਂ ਨੂੰ ਸੈੱਟ ਨਹੀਂ ਆਉਂਦੇ ਹਨਾ।
ਹਾਂਜੀ ਹਾਂਜੀ ਹਾਂਜੀ, ਮਤਲਬ ਸਾਨੂੰ ਕੋਈ ਐਂ ਗਰਮ ਗੁਰਮ ਦੀ ਕੋਈ ਕੰਪਲੇਂਟ ਨਹੀਂ ਦਿੱਤੀ।
ਹਾਂ, ਮੈਂ ਇਹੀ ਪੁੱਛਣ ਲੱਗਾ ਕਿਉਂਕਿ ਆਮ ਟਰੈਕਟਰ ਕਈ ਵਿੱਚੋਂ ਵਿੱਚੋਂ ਗਰਮ ਹੁੰਦੇ ਆ।
ਹਾਂਜੀ, ਨਹੀਂ ਆਪਣੇ ਇੰਟਰਕੂਲਰ ਵੀਰੇ ਫੁੱਲ ਤੋਂ ਫੁੱਲ ਸਾਈਜ਼ ਹੀ ਆ, ਤੁਹਾਨੂੰ ਦਿਖਾ ਦਿੰਦੇ ਹਾਂ ਖੋਲ੍ਹ ਕੇ।
ਤੇ ਇਹ ਖੁੱਲ ਜੂਗਾ ਅੱਗੋਂ ਮੜਾ ਚ?
ਹਾਂਜੀ ਹਾਂਜੀ, ਇੰਟਰਕੂਲਰ ਫੁੱਲ ਸਾਈਜ਼ ਹੀ ਲੱਗਿਆ ਹੋਇਆ।
ਠੀਕ ਹੈ ਵੀਰੇ। ਤੇ ਇਹ ਟਰਬੋ ਆਪਾਂ ਜੇ ਦੱਸਣੀ ਹੋਵੇ, ਬੜਾ ਰਿਵਾਜ ਅੱਜ ਕੱਲ੍ਹ।
ਆਹ ਦਿਖਾ ਦਿਓ ਵੀਰੇ, ਇਹ ਤੁਸੀਂ ਐਡਾ ਦੇਖਿਆ ਨਹੀਂ ਹੋਣਾ ਮੇਰੇ ਖਿਆਲ ਨਾਲ, ਰੇਡੀਏਟਰ ਜਿੱਡਾ ਦਾ ਇੰਟਰਕੂਲਰ ਆ ਬਾਈ।
ਸਹੀ ਗੱਲ ਆ ਯਾਰ, ਸਹੀ ਗੱਲ ਆ ਬਈ, ਵਾਕਈ ਨਹੀਂ ਦੇਖਿਆ, ਇਹ ਗੱਲ ਪੱਕੀ ਆ। ਮੈਂ ਨਹੀਂ ਨਾ ਕਦੇ ਕਿਸੇ ਓਰੀਜਨਲ ਦੇ ਦੇਖਿਆ ਤੇ ਨਾ ਹੀ ਕਿਸੇ ਵੀਰ ਭਰਾ ਦੇ ਉਦਾਂ ਦੇਖਿਆ। ਏਡੇ ਕੀ ਹੁੰਦੇ ਆ ਹਨਾ, ਅੱਧ ਕੁ ਦੇ ਸਾਈਜ਼ ਦੇ ਹੁੰਦੇ ਆ।
ਹਾਂਜੀ ਹਾਂਜੀ ਹਾਂਜੀ
ਤੇ ਇਹ ਫਿਰ ਐਡਾ ਸਿਸਟਮ ਇਹ ਤੁਹਾਨੂੰ ਕਿੱਥੋਂ ਮਿਲਿਆ?
ਇਹ ਬਾਈ ਆਪਣੇ ਸੋਨੀਪਤ ਤੋਂ ਆ, ਗੁਰੂ ਨਾਨਕ ਟਰਬੋ ਵਾਲੇ।
ਅੱਛਾ
ਉਹ ਬਾਈ ਉਹਨਾਂ ਨੇ ਦਿੱਤਾ ਸਾਨੂੰ ਸਣੇ ਟਰਬੋ ਸਾਰਾ ਕੁਝ।
ਅੱਛਾ, ਸਣੇ ਟਰਬੋ ਯਾਰ ਆਪਣੇ ਪੰਜਾਬ 'ਚ ਹੀ ਬੜੇ ਫੇਮਸ ਆ ਤੇ ਤੁਸੀਂ ਉੱਥੋਂ ਤੱਕ ਮਾਰ ਕੀਤੀ।
ਹਾਂਜੀ।
ਉਹ
ਨਹੀਂ, ਅਸੀਂ ਫਿਰ ਆਏ ਨਾ ਸਿਰੇ ਵਾਲਾ ਸੱਪ ਹੀ ਫੜਿਆ ਬਾਈ ਜਾ ਕੇ। ਉਹ
ਤੁਹਾਨੂੰ ਪਤਾ ਕਿਵੇਂ ਉਹਦਾ ਪਹਿਲਾਂ ਸੀਗਾ ਪਤਾ, ਉਹਦੇ ਬਾਰੇ ਜਾਣਦੇ ਸੀ?
ਨਹੀਂ, ਇੰਸਟਾ ਤੋਂ ਹੀ ਜਾਣੀ ਜਾਣਕਾਰੀ ਮਿਲੀ ਸੀ ਬਾਈ ਨੂੰ। ਬਾਕੀ ਸੁਭਾਅ ਬਹੁਤ ਵਧੀਆ ਵੀਰੇ ਦਾ।
ਅੱਛਾ, ਉਹ ਬੰਦੇ ਨੇ ਉਹ ਟਰੱਕਾਂ ਟੁੱਕਾਂ ਨੂੰ ਲਾਉਂਦਾ।
ਉਹ ਵੀਰੇ ਆਪਣੇ ਨਿਸ਼ੂ ਦੇਸਵਾਲ ਹੋਣੀ ਆ
ਹੂੰ
ਮੁਕਾਬਲੇ ਵਾਲੇ ਟਰੈਕਟਰਾਂ ਨੂੰ
ਹਰਿਆਣੇ 'ਚ, ਸਾਰਿਆਂ
ਹੂੰ
ਜਾਣੀ ਕਿ।
ਦੇ ਤਵੀਆਂ ਮੁਕਾਬਲੇ ਸਾਰਿਆਂ ਨੂੰ ਉਹੀ ਦਿੰਦਾ।
ਵੀ ਸਾਰਿਆਂ ਨੂੰ।
ਆਪਣੇ ਪੰਜਾਬ 'ਚ ਵੀ ਵੀਰੇ ਮੈਂ ਕਹਿੰਦਾ 70-80% ਜਿੰਨੇ ਟਰਬੋ ਵਾਲੇ ਆ, ਉਹੀ ਸਪਲਾਈ ਦਿੰਦਾ ਬਾਈ।
ਹੂੰ ਵੀ ਸਾਰਿਆਂ ਦੇ ਉਹੀ ਕਰਦਾ।
ਹਾਂਜੀ
ਜੇ ਟਰਬੋ ਆਪਾਂ ਨੰਬਰ ਵਾਈਜ਼ ਦੱਸਣੀ ਹੋਵੇ, ਕਿਉਂਕਿ ਬੜਾ ਰਿਵਾਜ ਹੈ ਨਾ ਵੀ ਮੈਂ ਇੰਨੇ ਨੰਬਰ ਲਾਈ ਆ, ਮੈਂ ਇੰਨੇ ਲਾਈ ਆ, ਇਹ ਕੀ ਹਿਸਾਬ ਕਿਤਾਬ?
ਹਾਂਜੀ। ਇਹ ਨੰਬਰ ਵਾਈਜ਼ ਵੀਰੇ ਜਿਹੜੇ ਜਾਣੀ ਰੀਜਨਲ ਆ, ਜਿਵੇਂ ਟੈਲ ਦਾ ਹੋ ਗਿਆ, ਹੋਲਸੈਟ ਦਾ, ਉਹਨਾਂ ਦੀ ਸੀਰੀਜ਼ ਹੁੰਦੀ ਆ।
ਹੂੰ ਹੂੰ
ਪਰ ਜਿਹੜੇ ਜਗਾੜੀ ਟਰੈਕਟਰ ਜਿਵੇਂ ਭੱਜਣ ਵਾਲੇ ਆ ਜਾਂ ਹੈਰੋ ਵਾਲੇ ਆ, ਉਹਨਾਂ ਦਾ ਨੰਬਰ ਨਹੀਂ, ਉਹ ਮੋਡੀਫਾਈ ਚੱਲਦੀਆਂ।
ਹੂੰ ਇਹਦਾ ਕੋਈ ਨੰਬਰ ਨਹੀਂ। ਟਰਬੋ ਵੀ ਮੋਡੀਫਾਈ ਹੋ ਜਾਂਦੀ ਆ, ਪੱਖੀ ਚੇਂਜ ਹੁੰਦੀ ਹੈ, ਕਿਉਂਕਿ ਪੰਪ ਦੀ ਤਾਂ ਆਪਾਂ ਸੁਣੀ ਦੀ ਨਾ, ਪੰਪ ਕੇਮ ਤੇ ਟਰਬੋ ਚਲੋ ਐ ਨੰਬਰ ਵਾਈਜ਼ ਆਪਾਂ ਲਾ ਲਈਦੀ ਆ,
ਹਾਂਜੀ, ਪੱਖੀ ਚੇਂਜ ਹੁੰਦੀ ਹੈ। ਹਾਂਜੀ ਹਾਂਜੀ। ਇਹ ਆਪਣੀ ਹਾਂਜੀ ਹਾਂਜੀ। ਨਹੀਂ, ਰੀਜਨਲ 'ਚ ਨੰਬਰ ਚੱਲਦੇ ਆ, ਪਰ ਇਹ ਮੋਡੀਫਾਈ 'ਚ ਨਹੀਂ ਜਾਂਦੇ।
ਇਹਦੇ 'ਚ ਨਹੀਂ ਵੀ ਇਹਨੂੰ ਇਹਦੀ ਮੋਡੀਫਿਕੇਸ਼ਨ ਇਹਦੀ ਵੀ ਹੋ ਜਾਂਦੀ, ਕਹਿਣ ਦਾ ਮਤਲਬ।
ਹਾਂਜੀ ਹਾਂਜੀ ਹਾਂਜੀ, ਹੋ ਜਾਂਦੀ ਵੀਰੇ।
ਤੇ ਇਹ ਵਧੀਆ ਚੱਲੀ ਵੀਰੇ, ਕੋਈ ਲੀਕਿੰਗ ਲੂਕਿੰਗ ਜਾਂ ਕੁਛ ਕੋਈ ਖਰਾਬੀ ਇਹਨੇ ਦਿੱਤੀ ਹੋਵੇ?
ਹਾਂਜੀ, ਆਪਣੇ ਨਹੀਂ ਵੀਰੇ, ਬਿਲਕੁਲ ਵੀ ਨਹੀਂ ਕੰਪਲੀਟ, ਜਮਾ ਹੀ ਨਹੀਂ ਵੀਰੇ।
ਕਦੋਂ ਦਾ ਤੁਸੀਂ ਕਿਹਾ ਕਦੋਂ ਦੀ ਲੱਗੀ ਆ?
ਆਪਣੇ 5-6 ਮਹੀਨੇ ਹੋ ਗਏ ਵੀਰੇ।
5-6 ਮਹੀਨੇ।
ਹਾਂਜੀ, ਜੇ ਅਸੀਂ ਉਹ ਮਤਲਬ ਬਾਹਰੋਂ ਪਤਾ ਕੀਤਾ ਟਰਬੋ ਦਾ, ਹਰੇਕ ਬੰਦਾ ਕਹਿੰਦਾ ਵੀ ਖੇਤੀ ਵਾਲੇ ਨੂੰ ਗਾਰੰਟੀ ਦਿੰਦੇ ਆ ਅਸੀਂ, ਭੱਜਣ ਵਾਲੇ ਨੂੰ ਗਾਰੰਟੀ ਨਹੀਂ ਦਿੰਦੇ।
ਹੂੰ ਅੱਛਾ,
ਤੇ ਉਹ ਬੰਦੇ ਦੀ ਪਿੱਠ ਸੁਣਦੀ ਆ, ਉਹਨੇ ਸਾਨੂੰ ਹੱਸ ਕੇ ਕਿਹਾ, ਕਹਿੰਦਾ ਭੰਨ ਕੇ ਲਿਆਓ, ਮੈਂ ਬੈਠਾ।
ਵੀ ਤਾਂ ਵੀ ਬੈਠਾ। ਉਹਨੇ ਕਿੰਨੇ ਟਾਈਮ ਦੀ ਗਾਰੰਟੀ?
ਹਾਂਜੀ।
ਸਾਲ ਦੀ?
ਨਹੀਂ, ਉਹਨੇ 6 ਮਹੀਨੇ ਦਿੱਤੀ। ਉਹ ਬਾਅਦ ਚੋਂ ਵੀ ਕਹਿੰਦਾ ਵੀਰੇ, ਕਹਿੰਦਾ ਖੜਾ ਵਾਂ, ਹੁਣ ਅਸੀਂ ਉਹ ਮਹਿੰਦਰੇ ਦੇ ਲਾਉਣੀ ਆ ਟਰਬੋ।
6 ਮਹੀਨੇ। ਹੂੰ ਇਹ ਤਾਂ ਕੱਲਾ Farmtrac ਆ ਵੀਰ ਹੋਣੀ ਗਾਂਹ ਦੀਆਂ ਸੱਪ ਵਾਹਵਾ ਕੱਢੀ ਫਿਰਦੇ ਆ, ਆਪਾਂ ਸਾਰੇ ਦਿਖਾਉਣੇ ਤੁਹਾਨੂੰ, ਮੇਰਾ ਵੀਰ ਜੁੜੇ ਰਹੋ ਤੁਸੀਂ।
ਉਹ ਕਹਿੰਦਾ ਬਾ, ਕਹਿੰਦਾ ਗੱਲ ਹੀ ਨਹੀਂ ਕੋਈ। ਹਾਂਜੀ
ਤੇ ਇਹ ਮਤਲਬ ਬਾਈ ਨੇ ਵਧੀਆ ਉਹਨੇ ਓਕੇ ਕਰਕੇ ਦਿੱਤਾ ਤੁਹਾਨੂੰ ਸਰ।
ਹਾਂਜੀ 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 ਵੀਰੇ।
ਇਹ ਟਰਬੋ ਕੱਲੀ ਦਾ ਆਈਡੀਆ ਜੇ, ਆਈਡੀਆ ਜਾਂ ਪੈਸਿਆਂ ਦਾ?
ਨਹੀਂ, ਟਰਬੋ ਕੱਲੀ ਨਹੀਂ ਵੀਰੇ, ਜਾਣੀ ਆਪਾਂ ਨੂੰ ਸਾਰਾ ਕੁਝ 60,000 'ਚ ਪੈ ਗਿਆ ਜੀ।
ਇਹ 60,000 ਆ ਅਗਲਾ ਇੰਟਰਕੂਲਰ, ਟਰਬੋ ਤੇ ਇਹ ਚੀਜ਼ਾਂ।
ਸਣੇ ਇੰਟਰਕੂਲਰ। ਹਾਂਜੀ ਹਾਂਜੀ ਹਾਂਜੀ। ਬਾਹਰੋਂ ਵੀਰੇ ਇੰਟਰਕੂਲਰ ਅਸੀਂ ਪਤਾ ਕੀਤਾ, ਜਾਣੀ ਆਹ ਸਾਈਜ਼ ਦਾ ਨਹੀਂ ਸੀ ਮਿਲਦਾ, ਇਦੋਂ ਘੱਟ ਦਾ ਵੀ ਸਾਨੂੰ 20-22 ਹਜ਼ਾਰ ਦਾ ਮਿਲਦਾ ਸੀਗਾ ਇਕੱਲਾ ਇੰਟਰਕੂਲਰ ਹੀ।
ਹੂੰ ਤੇ ਇਹ ਉਹ ਸਾਰਾ ਕੁਝ ਆ ਆਪਣਾ ਆ ਵਿੱਚ ਹੀ ਨਾ ਸਾਰਾ ਕੁਝ ਇਹ ਲੱਗ ਲਿਆ ਜੀ।
ਤੇ ਉਹ ਬਾਈ, ਹਾਂਜੀ, ਇਹ ਅਲੱਗ ਲਿਆ ਸੀ ਵੀਰੇ। ਇਹ 2500 ਖਣੀ 3000 ਦਾ ਅੱਡ ਆਇਆ ਸੀ।
ਇਹ ਕਿੱਥੋਂ ਲਿਆ ਸੀ ਵੀਰੇ? ਆਪਣੇ ਜਗਰਾਉਂ ਤੋਂ ਮਿਲ ਗਿਆ?
ਇਹ ਨਹੀਂ, ਇੱਥੋਂ ਨਹੀਂ ਮਿਲਿਆ, ਲੁਧਿਆਣਿਓਂ ਲਿਆ ਵੀਰੇ।
ਤੁਸੀਂ ਪਤੰਦਰੋ ਆਪਣੇ ਏਰੀਏ 'ਚ ਤਾਂ ਕੁਛ ਵੀ ਨਹੀਂ ਲਿਆ ਹੋਇਆ, ਸਾਰਾ ਕੁਝ ਮਾਰ ਸਾਰੀ ਬਾਹਰੋਂ ਹੀ ਮਾਰੀ ਆ।
ਨਹੀਂ ਵੀਰੇ, ਆਪਣੇ ਮਿਲ ਜਾਂਦਾ ਬਾਈ ਯਾਰ, ਪਰ ਸਮਾਨ ਮਹਿੰਗਾ ਵੀ ਆ, ਕੋਈ ਇੰਨਾ ਭਕਾਈ ਨਹੀਂ ਨਾ ਮਾਰਦਾ ਬੰਦਾ।
ਹੂੰ ਪਕਾਈ ਤੋਂ ਹੀ ਗੱਲ ਦਿਮਾਗ 'ਚ ਆਈ ਵੀ ਸੌਖਾ ਜਿਹਾ ਹੀ ਹੋ ਗਿਆ ਕੰਮ ਕਿ ਵਾਹਵਾ ਦਿਨ ਖਪਣਾ ਜਾ ਪਿਆ ਪੈਂਦਾ।
ਨਹੀਂ, ਖਪਣਾ ਤਾਂ ਪੈਂਦਾ ਬਾਈ, ਜੇ ਸ਼ੌਂਕ ਪਗਾਉਣੇ ਆ ਫਿਰ ਕੁਛ ਤਾਂ ਗਵਾਉਣਾ ਹੀ ਪੈਂਦਾ।
ਸ਼ੌਂਕ ਤੋਂ ਇੱਕ ਗੱਲ ਹੋਰ ਦਿਮਾਗ 'ਚ ਆਈ, ਖਰਚਾ ਭੰਨ ਤੋੜ ਦਾ
ਭੰਨ ਤੋੜ ਵੀ ਹੋ ਜਾਂਦੀ ਆ ਬਾਈ।
ਹੋ ਜਾਂਦੀ ਹੈ।
ਹਾਂਜੀ।
ਦਿਲ ਜਿਹਾ ਦੁਖਦਾ ਜਦੋਂ ਭੰਨ ਤੋੜ ਹੁੰਦੀ ਹੈ ਕਿ ਕਿਵੇਂ ਕਿ
ਨਹੀਂ, ਕੇਰਾਂ ਤਾਂ ਦੌਲਦਾ, ਪਰ ਭੰਨ ਟੁੱਟਦੀ ਚੀਜ਼ ਉਦੋਂ ਆ ਸਵਾਦ ਲੈਣਾ, ਫਿਰ ਜਦੋਂ ਸਵਾਦ ਜਿਹਾ ਲੈਂਦੇ ਹਾਂ ਫਿਰ ਭੰਨ ਤੋੜ ਚੇਤੇ ਨਹੀਂ ਰਹਿੰਦੀ।
ਓਰੀਜਨਲ।
ਹੁਣ ਵੈਸੇ ਵੀ ਪਤਾ ਲੱਗ ਗਿਆ, ਜਿਵੇਂ ਵੀਰਾ ਕਹਿੰਦਾ ਪਹਿਲੀ ਵਾਰੀ ਮੁਸ਼ਕਿਲ ਜੀ ਆਈ, ਬਾਅਦ ਚ ਪਤਾ ਲੱਗ ਗਿਆ ਹਨਾ।
ਹਾਂਜੀ ਹਾਂਜੀ ਹਾਂਜੀ
ਹੁਣ ਤਾਂ ਜੇ ਕੋਈ ਚੀਜ਼ ਇਹਦੀ ਤੁਹਾਨੂੰ ਜਿਵੇਂ ਆਪਣੇ ਸਿਆਣਿਆਂ ਦੀ ਕਹਾਵਤ ਹੁੰਦੀ, ਰਗ ਰਗ ਤੋਂ ਵਾਕਫ ਹੋ ਤੁਸੀਂ ਇਹਦੀ ਤੋਂ, ਵੀ ਇਹ ਕੀ ਕਰੂਗਾ, ਕਿੰਨੀ ਇਹਦੀ ਲਿਮਟ ਆ, ਕੀ ਕਿੱਥੇ ਜਾ ਕੇ ਤੋੜੂਗਾ, ਪਤਾ ਤੁਹਾਨੂੰ ਇਹਦਾ?
ਹਾਂਜੀ ਬਾਈ। ਹਾਂਜੀ, ਇਹਦੇ ਤਾਂ ਵੀਰੇ ਪੂਰੇ ਭੇਤੀ ਆ ਅਸੀਂ।
ਪੂਰੇ ਪੇਤੀ।
ਹਾਂਜੀ।
ਇਹਨੇ ਕਰਮ ਵਾਲੇ ਨੇ ਅੱਜ ਤੱਕ ਕੋਈ ਤੁਹਾਨੂੰ ਕੋਈ ਵੱਡਾ ਨੁਕਸਾਨ ਇਹਦਾ ਹੋਇਆ ਹੋਵੇ? ਕਹਿਣ ਦਾ ਵੈਸੇ ਤਾਂ ਵਾਹਿਗੁਰੂ ਇਦਾਂ ਦਾ ਕੁਝ ਨਾ ਹੋਵੇ, ਕਹਿਣ ਦਾ ਮਤਲਬ ਮੋਡੀਫਿਕੇਸ਼ਨ ਜਦੋਂ ਆਪਾਂ ਕਰਦੇ ਹਾਂ ਕੋਈ ਨਾ ਕੋਈ ਉੱਤੇ ਥੱਲੇ ਹੋ ਜਾਂਦਾ ਹਿਸਾਬ ਕਿਤਾਬ।
ਨਹੀਂ ਨਹੀਂ ਬਾਈ, ਜਮਾਂ ਹੀ। ਹਾਂਜੀ। ਨਹੀਂ ਵੀਰੇ, ਬਹੁਤ ਕਰਮ ਵਾਲਾ ਲੋਹਾ ਯਾਰ ਸਾਡੇ ਲਈ।
ਚਲੋ ਵਾਹਿਗੁਰੂ ਚੜ੍ਹਦੀ ਕਲਾ ਹੀ ਰੱਖੇ, ਇਦਾਂ ਹੀ ਸੋਹਣਾ ਚੱਲੇ।
ਇੰਜਣ ਉਂਜਣ ਮਤਲਬ ਇਹ ਤਾਂ ਚਾਬੀ ਵੀ ਨਹੀਂ ਲੱਗੀ, ਜਮਾਂ ਨਾਲ ਦਾ ਜੀ।
ਨਾਲ ਦਾ ਹੀ ਆ।
ਕੱਲਾ ਹੈੱਡ ਗੈਸਕਟ ਪਿਆ ਇਹਦਾ ਇੱਕ, ਉਹ ਵੀ ਗਰਮ ਹੋ ਗਿਆ ਸੀਗਾ ਤੂੜੀ ਵਾਲੀ।
ਤੇ ਉਹ ਕਿਵੇਂ ਗਰਮ ਹੋ ਗਿਆ?
ਉਹ ਤੂੜੀ ਵਾਲੀ ਤੇ ਵੀਰੇ ਇਹਦੇ ਨਾਲ ਮਤਲਬ ਸੈਂਸਰ ਵਾਲੀ ਗੇਜ ਸੀ ਪਹਿਲਾਂ, ਤੇ ਉਹਨੇ ਸੂਈ ਨਹੀਂ ਚੱਕੀ, ਇਧਰੋਂ ਬਾਲਾ ਮਾਰ ਗਿਆ।
ਹਾਂਜੀ, ਤੁਹਾਨੂੰ ਪਤਾ ਨਹੀਂ ਲੱਗਾ।
ਹਾਂਜੀ।
ਹਾਂ ਇੱਧਰੋਂ, ਹਾਂ ਮਤਲਬ
ਫਿਰ ਅਸੀਂ ਉਹ ਤੋਂ ਬਾਅਦ ਪਾਰੇ ਵਾਲੀ ਗੇਜ ਲਾਈ ਸੀਗੀ,
ਪਾਰੇ ਵਾਲੀ ਗੇਜ ਮਤਲਬ।
ਜਿਵੇਂ ਜਿਹੜੀ ਪਹਿਲਾਂ ਫੋੜਾਂ ਦੇ ਆਉਂਦੀ ਸੀਗੀ।
ਅੱਛਾ ਅੱਛਾ, ਹਾਂ
ਹਾਂਜੀ, ਜਾਂ ਹੋਰ ਟਰੈਕਟਰਾਂ ਦੇ ਪਹਿਲਾਂ ਪਾਰੇ ਵਾਲੀ ਹੋਈ ਆਉਂਦੀ ਸੀ, ਸੈਂਸਰ ਵਾਲੀਆਂ ਤਾਂ ਹੁਣ ਹੀ ਚੱਲੀਆਂ।
ਹਾਂ। ਹੁਣ ਸਾਰੇ ਡਿਜੀਟਲ ਆ ਗਏ ਹਨਾ, ਉਹਨਾਂ ਦੇ ਫਾਇਦਾ ਵੀ ਆ, ਚਲੋ ਨੁਕਸਾਨ ਵੀ ਆ, ਆਪੋ ਆਪਣੇ ਸਿਸਟਮ।
ਹਾਂਜੀ ਹਾਂਜੀ ਹਾਂਜੀ। ਸਾਡਾ ਤਾਂ ਚਲੋ ਨੁਕਸਾਨ ਗੈਸਕਟ ਦਾ ਤਾਂ ਬਾਹਲਾ ਹੁੰਦਾ ਨਹੀਂਗਾ ਯਾਨੀ, ਪਰ ਅਸੀਂ ਉਸ ਤੋਂ ਬਾਅਦ ਉਹੀ ਪੱਕੀ ਪਾਰੇ ਵਾਲੀ ਲੱਗੀ ਆਪਣੀ ਗੇਜ।
ਹਾਂ, ਇਹ ਕਿੰਨਾ ਕੁ ਚੱਲ ਗਿਆ ਵੀਰੇ ਇਹ ਵਾਲਾ ਟਰੈਕਟਰ?
ਇਹ ਵੀਰੇ ਆਪਣਾ ਮੀਟਰ ਚੱਲਿਆ 5300 ਘੰਟਾ ਜੀ, ਉੱਪਰ ਹੀ ਹੋਊਗਾ ਸ਼ਾਇਦ।
5300। ਹਾਂਜੀ,
ਤੇ ਉੱਦਾਂ ਅਸੀਂ ਇੱਕ ਸੀਜ਼ਨ ਮਤਲਬ ਪਲੱਗ ਲਾ ਕੇ ਚਲਾਇਆ, 6200 6500 ਦੇ ਲਾਗੇ ਚੱਲਿਆ।
5300 ਲਾ ਲਓ ਤੁਸੀਂ, ਹਾਂ 1000 ਘੰਟਾ ਹੋਰ ਜੋੜ ਲਈਏ ਵੀ 6300 ਲਾ ਲਓ।
ਹਾਂਜੀ ਹਾਂਜੀ ਹਾਂਜੀ। ਮਤਲਬ ਆਪਣਾ ਉਹ ਐਵਰੇਜ ਕੱਢੀਏ ਵੀਰੇ 1200-1300 ਘੰਟਾ ਚੱਲ ਹੀ ਜਾਂਦਾ ਸਾਲ ਦਾ।
ਚੱਲਦੀ ਵੀਰੇ। ਇੱਕ ਮੈਂ ਸਾਰੇ ਵੀਰਾਂ ਨੂੰ ਪੁੱਛਦਾ ਹੁੰਦਾ, ਇੱਕ ਅੱਜ ਕੱਲ੍ਹ ਉਹ ਬਹੁਤ ਰਿਵਾਜ ਚੱਲਿਆ, ਅੱਗੇ ਵਾਲਾ ਗੇਅਰ ਤੇ ਪਿੱਛੇ ਵਾਲਾ ਗੇਅਰ, ਕਿਉਂਕਿ ਕੁਛ ਕੁ ਚੀਜ਼ਾਂ ਦਾ ਹੀ ਦੌਰ ਜਿਹਾ ਚੱਲਦਾ ਹੁੰਦਾ।
ਹਾਂਜੀ ਹਾਂਜੀ ਹਾਂਜੀ
ਪਹਿਲਾਂ ਟੋਚਨਾਂ ਦਾ ਚੱਲਿਆ, ਫਿਰ ਤਵੀਆਂ ਦਾ ਚੱਲਿਆ, ਹੁਣ ਟਰਾਲੀ ਦਾ ਚੱਲਦਾ ਪਿਆ ਹਨਾ, ਤੇ ਇੱਕ ਦੌਰ ਉਹਦੇ ਨਾਲ ਨਾਲ ਇਹ ਵੀ ਚੱਲਦਾ ਪਿਆ ਟਾਇਰਾਂ ਵਾਲਾ।
ਹਾਂਜੀ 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 ਹਾਂਜੀ
ਜਿਵੇਂ ਤੁਸੀਂ ਸਪੀਡ ਵਧਾਈ ਹੈ ਇਹਦੀ, ਸਪੀਡ ਵਧਾਉਣ ਨਾਲ ਟਾਇਰਾਂ ਦਾ ਗੇੜੇ ਵੀ ਵਧਾਉਂਦਾ ਉਹ ਸਿਸਟਮ ਜਾਂ ਕਰਦਾ ਕਿ ਨਹੀਂ?
ਹਾਂਜੀ। ਕਰਦਾ ਵੀਰੇ, ਕਰਦੇ ਹਾਂ, ਅਸੀਂ ਵੀ ਕਰਦੇ ਹਾਂ, ਸਾਰਿਆਂ ਦੀ ਹੁੰਦੀ ਆ ਅੱਗ ਜੀ।
ਕਰਦੇ ਆ।
ਹਾਂਜੀ।
ਉਹਦਾ ਜਲਵਾ ਵੀ ਇੱਕ ਆਪਾਂ ਵਿਖਾਉਣੇ ਆ ਨਾ, ਜਿਹੜੀ ਤੁਸੀਂ ਉਹ ਲਈ ਫਿਰਦੇ ਹੋ।
ਕੋਈ ਨਹੀਂ, ਉਹ ਪਈ ਆ, ਦਿਖਾਈ।
ਕੀ ਆ ਫੜੀ ਮੇਰਾ ਵੀਰ, ਕਿੱਥੇ ਆ ਐਕਸਲ?
ਉਹ
ਉਹਦੇ 'ਚ ਕਿੰਨਾ ਕੁ ਰਿਸਕ ਹੁੰਦਾ ਵੀਰੇ? ਜਿਵੇਂ ਹੁਣ ਮੇਰੇ ਕੋਲੇ ਆਮ ਸਿੰਪਲ ਟਰੈਕਟਰ ਆ।
ਹਾਂਜੀ।
ਅੱਛਾ, ਉਹ ਵੀਰ ਦੇ ਮੇਰਾ ਵੀਰ ਆਵੇ ਵੀ ਕਾਰਨਾਮੇ ਵਾਲਾ ਸਾਹਮਣੇ ਮੈਡਲ ਦਈਏ ਵੀਰ ਨੂੰ।
ਨਹੀਂ, ਇਹਦਾ ਵੀਰੇ ਆਹ ਦਿਖਾ ਦਿਓ ਵੀਰੇ।
ਇੱਕ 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 ਹਜੇ ਹੈ ਨਹੀਂਗਾ, ਇੱਕ ਤਾਂ ਜਮਾਂ ਹੀ ਤੋੜਤਾ ਵਿਚਾਲੇ।
ਨਹੀਂ ਨਹੀਂ,
ਇੱਕ ਮਤਲਬ ਐਕਸਲ ਇੱਥੋਂ ਹੀ ਲਾਤਾ ਵੀਰੇ ਮੂਲੀ ਵਾਂਗੂ ਹੀ। ਇੱਕ ਦੇ ਆ ਦੰਦੇ ਦੇਖ ਲਓ, ਇੱਧਰਲਾ ਇੱਥੇ ਆ ਗਿਆ।
ਅੱਛਾ ਇਹ ਮੇਰਾ ਵੀਰ ਵੇਖ ਲਓ, ਇਹ ਜਿਹੜੇ ਆਪਾਂ ਕਹਿੰਦੇ ਨੇ ਨਾ ਵੀ ਟਾਇਰ ਘਮਾਉਣੇ ਬੜਾ ਸੋਹਣਾ ਜਿਹਾ ਲੱਗਦਾ ਵੀ ਸ਼ਾਟ ਲੈਣਾ ਜਾਂ ਵੀਡੀਓ ਬਣਾਉਣੀ, ਆਹ ਕਾਰਨਾਮੇ ਆ, ਆਹ ਚੀਜ਼ਾਂ
ਹੂੰ।
ਇੱਕ ਤਾਂ ਜਮਾਂ ਹੀ ਭੰਨਤਾ ਵਿਚਾਲੇ।
ਤੋੜਦਾ, ਜਮਾਂ ਹੀ ਟੁੱਟ ਗਿਆ।
ਹਾਂਜੀ,
ਇਹਦੇ ਦੰਦੇ ਮੁੜ ਗਏ।
ਚਲੋ ਜੇ ਸ਼ੌਂਕ ਪੂਰਨੇ ਤੇ ਆਹ ਗੱਲਾਂ ਧਿਆਨ 'ਚ ਰੱਖਿਓ, ਚੱਲਣਾ ਪੈਣਾ ਸਿਸਟਮ ਫੇਰ ਪੂਰੇ ਹੋਏ ਨਾ ਹੋਵੇ ਵੀ ਭਰੇ ਕੀ ਕਹਿੰਦੇ ਨੇ ਘਰੇ।
ਇਹਦਾ ਚੱਲਣਾ ਪੈਂਦਾ ਵੀਰੇ। ਹਾਂਜੀ। ਪਰ ਤੁਹਾਨੂੰ ਉਹੀ ਕਿਹਾ ਵੀ ਜੇ ਵੀਡੀਓ ਬਣਾ ਲਈ, ਸਵਾਦ ਜਿਹਾ ਲੈਣਾ, ਫੇਰ ਨੁਕਸਾਨ ਨਹੀਂ ਚੇਤੇ ਰਹਿੰਦਾ। ਹਾਂਜੀ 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 ਵੀਰੇ, ਸਾਰੇ ਤੁਸੀਂ ਦੇਖਦੇ ਆ, ਮੋਨਾ ਕੋਈ ਨਹੀਂਗਾ।
ਸ਼ੌਂਕ ਨਸ਼ੇ ਪੱਤੇ ਤੋਂ ਸਾਰੇ ਮੇਰੇ ਵੀਰ ਰਹਿ ਤਾਂ ਬਚੇ ਆ, ਬੀਅਰ ਬੂਅਰ। ਚਲੋ ਵੈਰੀ ਗੁੱਡ, ਚੜ੍ਹਦੀ ਕਲਾ ਸਾਰੇ ਮੇਰੇ ਵੀਰ ਐਂ ਹੀ ਰਹਿਣ, ਨਸ਼ੇ ਪੱਤੇ ਤੋਂ ਬਚੇ ਰਹੋ।
ਹਾਂਜੀ
ਵੈਸੇ ਵੀ ਮੈਂ ਕਹਿੰਦਾ ਨਾ ਹਰੇਕ ਵੀਡੀਓ 'ਚ ਹੀ।
ਹਾਂਜੀ ਹਾਂਜੀ ਉਹੀ ਘਰਦਿਆਂ ਨੂੰ ਵੀਰੇ ਬਹੁਤ ਮਾਣ ਆ।
ਹਾਂ, ਆਹ ਸ਼ੌਂਕ ਵੀ ਆਦਾ ਤਾਂ ਹੀ ਪਗਾਇਓ ਜੇ ਘਰ ਦੇ ਸਾਥ ਦਿੰਦੇ ਆ।
ਹਾਂਜੀ ਹਾਂਜੀ, ਵੀ ਘਰ ਦੇ ਰੋਕਦੇ ਨਹੀਂ, ਵੀ ਕਹਿੰਦੇ ਮਾੜੇ ਪਾਸੇ ਨਹੀਂ ਜਾਂਦੇ।
ਹਾਂ, ਸੰਗ 'ਚ ਗੂਠਾ ਨਾ ਦਿਓ, ਕੋਈ ਵੇਖਣ ਵਾਲਾ ਵੀਰ ਵੀ ਘਰੇ ਮਕਾਲ ਪਾ ਕੇ ਕੰਮ ਨਾ ਕਰਿਓ, ਜੇਬ ਸਹਿੰਦੀ ਆ ਤੇ ਕਰਿਓ, ਹਨਾ ਜੀ।
ਹਾਂਜੀ ਹਾਂਜੀ
ਸ਼ੌਂਕ ਪੂਰਨੇ ਚਾਹੀਦੇ ਆ, ਪਰ ਸ਼ੌਂਕ ਓਨੇ ਕੁ ਪੂਰੋ ਜਿੱਥੋਂ ਕੁ ਤੱਕ ਆਪਣਾ ਹੱਥ ਪਹੁੰਚਦਾ।
ਹਾਂਜੀ ਹਾਂਜੀ।
ਅੱਡੀਆਂ ਚੱਕ ਕੇ ਫਾਹ ਨਾ ਲਿਓ।
ਉਹੀ ਆ ਵੀ ਆਪਣੇ ਸਾਰੇ ਕੀਤੇ ਆ, ਕਿਸੇ ਨੇ ਐ ਨਹੀਂ ਵੀ ਘਰਦਿਆਂ ਦੇ ਗਲ 'ਚ ਅੰਗੂਠਾ ਦਿੱਤਾ ਜਾਂ ਕਿਵੇਂ ਆ। ਅਸੀਂ ਵੀ ਚਲੋ ਮਿਹਨਤ ਕਰਦੇ ਆ, ਉਹਦਾ ਕਿਰਾਇਆ ਕਰੂਇਆ ਲਾਉਂਦੇ ਆ ਹਨਾ, ਪੈਸੇ ਜਿੰਨੇ ਕੁ ਬਣਦੇ ਉਨੇ ਕੁ ਲਾਈ ਜਾਂਦੇ ਆ ਵੀਰੇ।
ਵੈਰੀ ਗੁੱਡ। ਮੈਂ ਮਿਹਨਤ ਦੇ ਨਾਲ ਨਾਲ ਆਪਦਾ ਸ਼ੌਂਕ ਪੁਗਾਈ ਜਾਂਦੇ ਆ।
ਹਾਂਜੀ ਹਾਂਜੀ, ਸ਼ੌਂਕ ਪੁਗਾਈ ਜਾਂਦੇ ਆ, ਜਾਣੀ ਐ ਨਹੀਂ ਵੀ ਘਰਦਿਆਂ ਤੋਂ ਪੁੱਛ ਲੈ ਕੇ ਸਾਰੇ ਕੀਤੇ ਆ।
ਹਾਂ, ਚਾਹੀਦਾ ਵੀ ਹੈ।
ਇਹਦੇ ਹੁਣ ਤੱਕ ਅਸੀਂ ਟਾਇਰ ਪਹਿਲਾਂ ਚੌੜੇ ਵੀ ਪਾਏ ਸੀ, ਉੱਚੇ ਵੀ ਪਾ ਲਏ।
ਇਹਦੇ ਅੱਛਾ,
ਹਾਂਜੀ, ਤੇ ਡੈਕ ਵੀ ਆਪਾਂ ਛੇ ਵੂਫਰਾਂ ਵਾਲਾ ਲੱਗਿਆ ਸੀ, ਸਾਰਾ ਕੁਝ ਲਾ ਲਾ ਕੇ ਬਸ।
ਵੈਰੀ ਗੁੱਡ। ਮਿਹਨਤ ਦੇ ਨਾਲ ਸ਼ੌਂਕ ਪੂਰਨਾ ਚਾਹੀਦਾ, ਸਮੇਂ ਨਾਲ ਸ਼ੌਂਕ ਪੂਰਿਆ ਜਾਵੇ, ਕੋਈ ਡਰ ਨਹੀਂ।
ਹਾਂਜੀ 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 ਹਾਂਜੀ।
ਜਦੋਂ ਆਪਣੀ ਉਮਰ ਹੀ ਲੰਘ ਗਈ,
ਫਿਰ ਤੰਗ ਕਰਦੇ ਸ਼ੌਂਕ।
ਫਿਰ ਉਹ ਸ਼ੌਂਕ ਰਾਤ ਨੂੰ ਸੌਣ ਨਹੀਂ ਦਿੰਦੇ ਆਪਾਂ ਨੂੰ, ਵੀ ਉਦੋਂ ਮੈਂ ਆਹ ਕੰਮ ਕਰ ਲੈਂਦਾ ਨਾ ਤੇ ਵਧੀਆ ਰਹਿਣਾ ਸੀ, ਹਨਾ।
ਹਾਂਜੀ ਹਾਂਜੀ। ਹੂੰ। ਹਾਂਜੀ
ਚਲੋ ਵਧੀਆ। ਇਹਦੀ ਸ਼ੋਅ ਇਧਰੋਂ ਚੱਕੀ ਜਾਊ ਵੀਰੇ ਟਰਬੋ, ਜੇ ਆਪਾਂ ਦਿਖਾਉਣੀ ਹੋਵੇ ਵੀਰਾਂ ਨੂੰ।
ਹਾਂਜੀ ਹਾਂਜੀ ਵੀਰੇ।
ਨੰਨੂ ਆ ਜਾ। ਇਹ ਟਰੈਕਟਰ ਦੀ ਕਲੱਚ ਪਲੇਟ ਵੀਰੇ?
ਇਹਦੀ ਵੀਰੇ ਹੋਣੀ ਪਾਈ ਆ ਅਸੀਂ।
ਅੱਛਾ, ਹੁਣ ਪਾਈ ਆ।
ਹਾਂਜੀ, ਉਹ ਟਰਬੋ ਕਰਕੇ ਨਾ ਇੰਜਨ ਦੀ ਪੈਕਅਪ ਵੱਧ ਗਈ ਸੀਗੀ, ਗੇੜਾ ਵੱਧ ਗਿਆ ਕਰਕੇ ਸਲਿੱਪ ਮਾਰਨ ਲੱਗ ਗਿਆ ਜੀ।
ਅੱਛਾ, ਤੇ ਵੀਰੇ ਕਲੱਚ ਪਲੇਟ ਜਿਵੇਂ ਹੁਣ ਅੱਜ ਕੱਲ੍ਹ ਰਿਵਾਜ ਆ, 3 ਫਰੀ 4 ਫਰੀ, ਵੱਡੀ ਮੋਟੀ, ਹਨਾ, ਚੇਂਜ ਕਰੀ ਆ ਫਿਰ?
ਹਾਂਜੀ, ਉਹੀ ਪਾਈ ਆ ਵੀਰੇ। ਹਾਂਜੀ, ਕਰਨੀ ਪੈਂਦੀ ਆ ਵੀਰੇ ਜੇ ਟਾਇਰ ਘੁਮਾਉਣੇ ਆ, ਬਾਕੀ ਹਾਈ ਸਪੀਡ ਟਰੈਕਟਰਾਂ ਦੇ ਵੀਰੇ ਖੜਦੀ ਨਹੀਂ ਪਲੇਟ ਯਾਰ।
ਖੜਦੀ ਨਹੀਂ।
ਨਹੀਂ।
ਇਹ ਗੱਲ ਮੈਂ ਕਿਸੇ ਵੀਰ ਨਾਲ ਵੀਡੀਓ 'ਚ ਵੀ ਗੱਲ ਕੀਤੀ ਸੀ, ਉਹ ਵੀ ਕਹਿੰਦੇ ਇਹ ਰਾਜ ਹੀ ਆ ਵੀ ਇਹ ਸਾਰਾ ਕਮਾਲ ਕਲੱਚ ਪਲੇਟ ਦਾ, ਵੀ ਸਾਰਾ ਜ਼ੋਰ ਉਹਦੇ ਤੇ ਆਉਂਦਾ।
ਹਾਂਜੀ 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 ਹਾਂਜੀ
ਇਹ ਜਦੋਂ ਜ਼ਿਆਦਾ ਕਿਤੇ ਕਰਦੇ ਹੋ ਇਹਨੂੰ ਓਵਰ ਹੀਟ ਜਾਂ ਗਰਮ ਕੁਛ ਵੀ ਲਾ ਲਓ, ਕਲੱਚ ਪਲੇਟ ਹੀਟ ਹੋ ਕੇ ਰੁਕਦੀ ਆ ਕਿ ਨਹੀਂ?
ਹਾਂਜੀ।
ਕਦੇ ਹੋਇਆ ਇਦਾਂ?
ਨਹੀਂ ਵੀਰੇ, ਹੁਣ ਤਾਂ ਨਹੀਂ, ਹੁਣ ਨਹੀਂ ਰੁਕੀ, ਮਤਲਬ ਰੁਕੀ ਆਪਣੀ ਪਹਿਲਾਂ ਵੀ ਨਹੀਂ।
ਪਹਿਲਾਂ ਨਹੀਂ,
ਪਹਿਲਾਂ ਅਸੀਂ ਘੱਟ ਕਰਦੇ ਸੀਗੇ, ਚਲੋ ਹੁਣ ਤਾਂ ਫਿਰ ਭਰੋਸਾ ਬਾਹਲਾ ਹੋ ਗਿਆ, ਕਲੱਚ ਦਾ ਵੀ ਕੰਮ ਹੋ ਗਿਆ।
ਹੁਣ ਜਦੋਂ ਪਤਾ। ਹਾਂ, ਕਲੱਚ ਪਲੇਟ ਤੇ ਕਿੰਨਾ ਖਰਚਾ ਆਇਆ ਵੀਰੇ ਇਹਦੇ?
ਆਪਣਾ ਵੀਰੇ ਲੱਗ ਹੀ ਗਿਆ ਜੀ 15,000 ਜੀ। ਹਾਂਜੀ, ਮਤਲਬ ਉੱਪਰ ਮਿਹਨਤ ਆ, ਹੋਰ ਰਗੜਾਈ ਰਗੜੂਈ ਉਹ ਅੱਡ, ਸਮਾਨ ਸਮਾਨ।
15,000 ਕਲੱਚ ਪਲੇਟ ਦੇ। ਹੋਰ 20 ਲਾ ਲਓ, 20 ਲਾ ਲਓ।
ਹਾਂਜੀ ਹਾਂਜੀ।
ਤੇ ਜੇ ਆਪਾਂ ਉਹਨਾਂ ਦਾ ਸਿਸਟਮ ਗਰਾਰੀਆਂ ਦਾ ਕਰਨਾ ਹੋਵੇ ਟਰੈਕਟਰ ਦੇ ਦੌੜਨ ਵਾਲਾ, ਉਹਦਾ ਆਈਡੀਆ ਜਾਂ
ਆਈਡੀਆ ਵੀਰੇ ਉਹ ਤਾਂ ਐਂ ਆ ਵੀ ਜਿੰਨਾ ਕੁ ਆਪਾਂ ਚਲੋ ਗੁੜ ਪਾ ਦਾਂਗੇ ਉਨਾ ਮਿੱਠਾ ਹੋ ਜਾਂਦਾ, ਜਿੰਨੇ ਪੈਸੇ ਲਾ ਦਾਂਗੇ ਉਨਾ ਕੰਮ ਪੱਕਾ ਹੋ ਜਾਂਦਾ ਜੀ।
ਆਈਡੀਆ ਦੇ ਦਿਆ ਜੇ, ਪੱਕਾ ਨਹੀਂ। ਚਲੋ ਇਦੋਂ ਜੇ ਇਦੋਂ ਵੀ ਕਿਸੇ ਨੇ ਵੱਧ ਦੜਾਉਣਾ ਹੋਵੇ, ਹੋ ਜਾਂਦਾ ਕਿ ਨਹੀਂ?
ਹਾਂਜੀ, ਹੋ ਜਾਂਦਾ ਵੀਰੇ ਇੰਜਨ 'ਚ ਜ਼ੋਰ।
ਜਨਾਬ ਤੁਸੀਂ ਲੱਗ ਆਓ, ਤੁਹਾਡੀ ਗੱਲ ਚੱਲਦੀ ਵੀ ਤੁਸੀਂ ਪਿੱਛੇ ਹੋ ਜਾਂਦੇ ਹੋ, ਹੈਂ।
ਆ ਜਾਓ ਵੀਰੇ। ਜਾਣੀ ਇੰਜਣ 'ਚ ਦਮ ਚਾਹੀਦਾ ਬਾਈ, ਜਿੱਥੇ ਤੱਕ ਮਰਜ਼ੀ ਲੈ ਜਾਓ।
ਅੱਛਾ, ਦੌੜਨ, ਹਾਂ, ਇਹਦੇ 'ਚ ਵੀ ਜ਼ੋਰ ਚਾਹੀਦਾ ਹਨਾ।
ਹਾਂਜੀ,
ਹੋ ਸਕਦਾ ਇਦੋਂ ਵੀ ਅੱਗੇ ਹੋ ਸਕਦਾ ਜੀ।
ਹਾਂਜੀ।
ਹੁਣ ਤਾਂ ਤੁਹਾਨੂੰ EPI ਹਿੱਸੇ ਦਾ ਪਤਾ ਲੱਗ ਗਿਆ ਹੋਊਗਾ।
ਹੋ ਤਾਂ ਜਾਂਦਾ, ਪਰ ਬਾਈ ਕਿਸੇ ਤੋਂ ਭਜਾ ਕੇ ਨਹੀਂ ਦੇਖਿਆ ਜਾਂਦਾ, ਸਿਰੇ ਤਾਂ ਹਜੇ ਤੱਕ ਇਹ ਵੀ ਨਹੀਂ ਲੱਗ
ਉਹੀ ਆ ਵੀਰੇ,
ਵੀਰੇ ਨੇ ਵੀ ਦੱਸਿਆ, ਕਹਿੰਦਾ ਵੀ ਨਹੀਂ ਉਦੋਂ ਗਾਂਹ ਜਾਂਦਾ ਵੀ।
ਪਹਿਲਾਂ ਇੰਜਣ 'ਚ ਜ਼ੋਰ ਚਾਹੀਦਾ, ਫੇਰ ਭਜਾਉਣ ਵਾਲੇ 'ਚ ਚਾਹੀਦਾ।
ਇਹ ਲੱਤਾਂ 'ਚ ਜਾਨ ਚਾਹੀਦੀ ਆ।
ਹਾਂ, ਫਿਰ ਗਾਂਹ ਚੱਲਣ ਵਾਲੀ ਹੋਣ।
ਸਹੀ ਗੱਲ ਆ। ਇਹ ਰੁਕ ਜਾਂਦਾ ਯਾਰ,
ਰੁਕ ਜਾਂਦਾ ਵੀਰੇ, ਰੋਕਣਾ ਪੈਂਦਾ।
ਹੈਂ। ਹਾਂ ਹਾਂ, ਹੈ ਤਾਂ ਸਹੀ ਗੱਲ ਹੈ ਜੀ।
20-30% ਹੀ ਆ ਵੀਰੇ।
ਇੰਨੀ ਸਪੀਡ ਕਰਕੇ ਟਰੈਕਟਰ ਥੋੜਾ ਜਿਹਾ ਹੈ ਤਾਂ ਰਿਸਕੀ ਆ ਹਨਾ।
ਹਾਂਜੀ ਹਾਂਜੀ ਹਾਂਜੀ।
ਮਾੜਾ ਧਿਆਨ ਨਾਲ ਮੇਰਾ ਵੀਰ, ਚਲੋ ਸ਼ੌਂਕ ਪੂਰਾ।
ਨਹੀਂ ਤਾਂ ਹੀ ਅਸੀਂ ਮਤਲਬ ਜੇ ਵੱਡੀ ਟਰਾਲੀ ਪਾਈ ਆ ਜਾਂ ਮਗਰ ਵਜਣਾ ਫੇਰ ਨਹੀਂ ਰੁਕਦਾ ਬਾਈ।
ਯਾਰ ਵਜਨ ਜਿਵੇਂ ਟਰਾਲੀ ਦੀ ਹੁਣ ਤੁਸੀਂ ਗੱਲ ਕਰ ਲਈ, ਦੌੜਨ ਵਾਲਾ ਤਾਂ ਕਰ ਲਿਆ, ਖੇਤ ਚੋਂ ਆਪਾਂ ਟਰਾਲੀ ਕੱਢ ਲਈ, ਚਲੋ ਦੋ ਪਾ ਕੇ ਕੱਢ ਲਾਂਗੇ, ਇਕੱਲਾ ਨਾ ਜ਼ੋਰ ਲਾਏਗਾ, ਰੋਡ ਤੇ ਖਿੱਚ ਲੂਗਾ ਇੰਨੀ ਸਪੀਡ 'ਚ ਕਿ ਨਹੀਂ ਭਰੀ ਟਰਾਲੀ?
ਹਾਂਜੀ ਹਾਂਜੀ। ਖਿੱਚ ਲੈਂਦਾ ਵੀਰੇ, ਪਰ ਇੰਨਾ ਭਜਾਉਣ ਨੂੰ ਜੀ ਨਹੀਂ ਕਰਨਾ।
ਹਾਂ, ਭਰੀ ਤੇ ਤਾਂ ਭੱਜਣਾ ਨਹੀਂ।
ਕਿੰਨੀ ਕੁ ਭਜਾ ਲੂ ਬਾਈ ਬੰਦਾ।
ਧੱਕਾ ਮਾਰੀ ਜਾਂਦੇ।
ਫਿਰ ਵੀ ਇੱਕ ਦਿਮਾਗ ਦਾ ਕੀੜਾ ਹੀ ਲਾ ਲਓ, ਕਿਉਂਕਿ ਸੁਣਨ ਵਾਲਿਆਂ ਦੇ ਦਿਮਾਗ 'ਚ ਵੀ ਹੁਣ ਕੀੜਾ ਹੁੰਦਾ, ਮੇਰੇ ਵੀ ਆ, ਕਿਸੇ ਦੇ ਵੀ ਆ।
ਹਾਂਜੀ ਹਾਂਜੀ।
ਮੈਨੂੰ ਖੇਤ 'ਚੋਂ ਆਪਾਂ ਕੱਢ ਲਈ ਟਰਾਲੀ, ਇਹ 'ਚ ਟਾਪ ਗੇਅਰ ਲਾਊਗਾ ਕਿ ਨਹੀਂ?
ਨਹੀਂ ਬਾਈ, ਟਾਪ ਦਾ ਕੱਲਾ ਤੁਹਾਨੂੰ ਕਿਹਾ ਘੱਟ ਲੈਂਦਾ।
ਟਾਪ ਨਹੀਂ ਲੈਣਾ। ਪਹਿਲਾ ਦੂਜਾ,
ਪਹਿਲੇ ਦੂਜੇ ਤੁਰਿਆ ਹੋਊ।
ਪਹਿਲੇ ਦੂਜੇ ਤੁਰਿਆ ਉਹ, ਪਹਿਲੇ ਦੂਜੇ ਚ ਨਾਰਮਲ 30 35, 20 30 35 ਇੱਥੇ ਜੇ ਤੁਰਿਆ ਜਾਊ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ, ਐਂ ਤਾਂ ਵੱਧ ਵੀ ਜਾਂਦੀ ਆ ਬਾਈ ਸਪੀਡ, ਪਰ ਅਗਾਂਹ ਉਹੀ ਆਪਾਂ ਰਿਸਕ ਲੈਂਦੇ ਨਹੀਂ ਬਾਈ।
ਠੀਕ ਹੈ। ਹਾਂ, ਇਹਦਾ ਪੰਪ ਨਾਲ ਦਾ ਹੀ ਆ?
ਪੰਪ ਨਾਲ ਦਾ ਜੀ।
ਪੰਪ ਦੀ ਕੋਈ ਮੋਡੀਫਿਕੇਸ਼ਨ ਕਰਾਈ ਹੋਵੇ?
ਉਹ ਤਾਂ ਵੀਰੇ ਜਾਣੀ ਪ੍ਰੈਸ਼ਰ ਵਧਾਇਆ, ਨਿਊਜ਼ਲਾਂ ਗ੍ਰਾਈਂਡ ਕਰਾਈਆਂ।
ਓਕੇ, ਇਹ ਆਪਣੇ ਕਿੱਥੋਂ ਕਰਾਈਆਂ ਵੀਰੇ?
ਤੇ ਇਹ ਆਪਣੇ ਜਗਰਾਉਂ ਤੋਂ ਹੀ ਬਾਈ।
ਇਹ ਜਗਰਾਉਂ ਤੋਂ।
ਇਹ ਕੰਮ ਅਸੀਂ ਜਗਰਾਉਂ ਤੋਂ ਕਰਾ ਲਿਆ ਇੱਕ।
ਵਧੀਆ ਵੀਰੇ ਨੇ ਉਹਨੇ ਆ, ਸ਼ੁਕਰ ਆ ਉਹ ਸੱਚ ਸ਼ੁਕਰ ਆ ਤੁਸੀਂ ਜਗਰਾਉਂ ਦਾ ਵੀ ਮਾਨ ਤਾਨ ਰੱਖਿਆ।
ਪੰਪਾਂ ਦਾ ਸਾਰਿਆਂ ਦਾ ਹੀ ਉੱਥੋਂ ਇੱਕ ਤੋਂ ਹੀ ਆਉਂਦਾ।
ਨਹੀਂ, ਆਪਣੇ ਬਾਈ ਤਕਰੀਬਨ ਸਾਰੇ
ਪੰਪ ਸਾਰੇ ਜਗਰਾਉਂ ਤੋਂ ਹੀ ਆ।
ਸਾਰੇ ਟਰੈਕਟਰਾਂ ਦੇ।
ਟਰੈਕਟਰਾਂ ਦੇ, ਹੋਰ ਆਪਣੇ ਮਤਲਬ ਫਿਰੋਜ਼ਪੁਰ ਤੋਂ ਵੀ ਆਏ ਬੰਦੇ, ਫਿਲੌਰ ਤੋਂ ਵੀ, ਸਾਰਿਆਂ ਦਾ ਆਪਾਂ ਇੱਥੋਂ ਹੀ ਕਰਾ ਕੇ ਦਿੱਤਾ ਜੀ।
ਪੰਪ ਸਾਰਾ ਹੀ ਖੋਲ ਕੇ ਫਿਰ ਲੈ ਕੇ ਗਏ ਸੀ?
ਹਾਂਜੀ ਬਾਈ, ਨਿਊਜ਼ਲਾਂ ਵੀ ਵੀਰੇ।
ਨਿਊਜ਼ਲਾਂ ਵੀ।
ਹਾਂਜੀ
ਇਹ ਨਿਊਜ਼ਲਾਂ ਜਿਹੜੇ ਵੀਰਾਂ ਨੂੰ ਨਹੀਂ ਪਤਾ ਉਹਨਾਂ ਨੂੰ ਦੱਸਣਾ ਹੋਵੇ, ਇਹਨਾਂ ਦਾ ਕੀ ਪ੍ਰੈਸ਼ਰ ਵੱਧਦਾ ਹੁੰਦਾ ਵੀ ਡੀਜ਼ਲ ਜ਼ਿਆਦਾ ਜਾਵੇ, ਉਹ ਵਧਾ ਦਿੰਦੇ ਆ।
ਹਾਂਜੀ। ਇੱਕ ਇਹਦੇ ਮਤਲਬ ਪਲੰਜਰ ਚੇਂਜ ਹੋ ਗਏ, ਨੋਚਾਂ ਚੱਕੀਆਂ ਜਾਂਦੀਆਂ ਜੀ, ਤੇ ਨਿਊਜ਼ਲਾਂ ਗ੍ਰਾਈਂਡ ਹੋ ਜਾਂਦੀਆਂ ਉਹਦੇ ਨਾਲ ਪ੍ਰੈਸ਼ਰ।
ਹੂੰ ਹੂੰ। ਪਲੰਜਰ ਇਹਦੇ ਚ ਦੱਸਿਆ ਉਹਨੇ ਵੀਰ ਨੇ ਵੀ ਕਿਹੜੇ ਪਾਏ ਆ ਕਿ ਨਹੀਂ?
ਨਹੀਂ, ਪਲੰਜਰ ਰੀਜਨਲ ਆ ਬਾਈ ਇਹਦੇ।
ਪਲੰਜਰ ਓਰੀਜਨਲ ਆ।
ਹਾਂਜੀ।
ਠੀਕ ਆ ਵੀਰੇ, ਇਹ ਤੇ ਕਿੰਨਾ ਖਰਚਾ ਆ ਗਿਆ ਸੀ?
ਇਹ ਤੇ ਵੀ ਆਪਣਾ ਉਹੀ 15 ਕੁ ਲੱਗ ਗਿਆ ਬਾਈ।
ਮੈਨੂੰ ਲੱਗਦਾ ਤੁਸੀਂ ਨਾ ਇੱਕ ਨਿੱਕਾ ਜਿਹਾ ਟਰੈਕਟਰ ਲਾ ਦਿੱਤਾ ਇਹਦੇ ਉੱਤੇ, ਹਨਾ?
ਲੱਗ ਗਿਆ ਬਾਈ, ਕੋਈ ਸ਼ੱਕ ਨਹੀਂ।
ਹਨਾ ਵੀ
ਵੱਡਾ ਹੀ
ਹਾਂਜੀ,
ਜਿੰਨਾ ਟਰੈਕਟਰ ਆ ਵੀ
ਲੱਗ
ਜੇ ਸ਼ੁਰੂ ਤੋਂ ਗਿਣੀਏ ਫਿਰ ਤਾਂ ਵੱਡਾ ਲੱਗ ਗਿਆ ਜੀ।
ਫਿਰ ਵੱਡਾ ਟਰੈਕਟਰ ਲੱਗ ਗਿਆ ਹੈ।
ਹਾਂਜੀ।
ਪਹਿਲਾਂ ਡੈਕ ਵਾਲੇ ਪਾਸੇ ਸੀ ਸ਼ੌਂਕ, ਹੁਣ ਇੱਧਰ ਨੂੰ ਆ ਗਿਆ।
ਹਾਂ, ਡੈਕ ਤੋਂ ਇੱਧਰ ਨੂੰ ਆ ਗਏ ਹੈ।
ਪਹਿਲਾਂ ਟਾਇਰਾਂ ਟੂਰਾਂ ਦਾ। ਹਾਂਜੀ
ਸਾਰਿਆਂ ਨੇ ਲਾਤੇ ਆ, ਅਸੀਂ ਆਪ ਡੈਕ ਨੂੰ ਲਾਤਾ। ਨੰਨੂ ਸਾਡਾ ਲਾ ਲੂ ਲੈਂਦਾ ਜੇ ਕਿਤੇ ਉਹਨੂੰ ਦਿਮਾਗ 'ਚ ਆਵੇ ਵੀ ਡੈਕ ਲਾਉਣਾ।
ਹਾਂਜੀ।
ਮੈਂ ਤਾਂ ਵੈਸੇ ਹੀ ਹੁਣ ਕਦੇ ਟਰੈਕਟਰ ਤੇ ਬੈਠਾ ਹੀ ਨਹੀਂ ਗਿਆ।
ਇਹਦਾ ਤਾਂ ਤਕਰੀਬਨ ਸਾਲ ਹੀ ਹੋ ਗਿਆ ਸਾਡਾ ਲਾਇਆ ਹੋਇਆ ਜੀ।
ਸਾਲ ਡੇਢ ਸਾਲ ਹੋ ਗਿਆ ਲਾਇਆ ਹੀ ਆ।
ਬਾ ਉਹ ਵੀ ਐਂ ਹੀ ਆ।
ਤੇ ਆਹ ਕਰਮ ਵਾਲਾ ਬਾਈ ਜਦੋਂ ਦਾ ਲਿਆਂਦਾ ਤੇ ਲਾਏ ਨਹੀਂ।
ਇਹਦਾ ਕੁਛ ਕੀਤਾ ਕਿ ਇਹਨੂੰ ਰੱਖਿਆ
ਇਹ ਰੀਜਨਲ ਹੀ ਆ।
ਨਹੀਂ, ਇਹ ਬਸ ਬਾਕੀ ਰੀਜਨਲ ਆਈ, ਸਪਰਿੰਗ ਪਾਇਆ ਇਕੱਲਾ।
ਕੱਲਾ ਸਪਰਿੰਗ?
ਹਾਂਜੀ। ਉਹ ਵੀ ਮਤਲਬ RPM ਘੱਟ ਲੈਂਦਾ ਸੀਗਾ ਤਾਂ ਕਰਕੇ।
ਜ਼ੋਰ ਜ਼ਾਰ ਨੂੰ। ਇਹ ਸਾਰੇ ਕਰਦੇ ਆ ਹਾਲੈਂਡ ਨੂੰ ਸਾਰੇ ਹੀ, ਹਨਾ ਮੇਰਾ ਵੀ ਜਿੰਨੇ ਵੀ ਆ ਉਹ ਕਹਿੰਦੇ ਪੰਪ ਦੀ ਕਰਨਾ ਹੀ ਪੈਂਦਾ ਹਿਸਾਬ ਕਿਤਾਬ।
ਹਾਂਜੀ ਹਾਂਜੀ। ਹਾਂਜੀ।
ਜ਼ੋਰ ਪੱਖੋਂ ਇਹਦਾ ਤੇ ਇਹਦਾ ਕੰਪੈਰੀਜ਼ਨ ਕਰਨਾ ਹੋਵੇ,
ਜਿਵੇਂ ਜੇ ਚਾ ਕੁਆਲਿਟੀ ਇਹਦੀ ਵੀ ਨਹੀਂ ਮਾੜੀ ਵੀਰੇ, ਇਹ ਬ੍ਰਾਂਡ ਆ।
ਸਭ ਵਧੀਆ ਆਪੋ ਆਪਣੇ, ਆਪਾਂ ਮਾੜਾ ਕਿਸੇ ਨੂੰ ਨਹੀਂ ਕਹਿੰਦੇ ਸਭ।
ਹਾਂਜੀ। ਜਾਣੀ ਇਹ ਉਸ ਹਿਸਾਬ ਨਾਲ ਜਾਣੀ ਬ੍ਰਾਂਡ ਆ ਗਿਆ, ਹਨਾ।
ਹਾਲੈਂਡ ਹਾਂ।
ਹਾਂਜੀ, ਇਹ ਬ੍ਰਾਂਡ ਆ, ਇਹਦੀ ਮਤਲਬ ਕੁਆਲਿਟੀ ਵਧ ਜਾਂਦੀ ਆ, ਪਰ ਜ਼ੋਰ ਪੱਖੋਂ ਜਿੰਨੇ ਕੁ ਅਸੀਂ ਇਹਦੇ ਤੇ ਲਾਤੇ ਮਤਲਬ ਉਨੇ ਰੁਪਈਏ ਚਾਹ ਲੈ ਕੇ ਇਹਦੇ ਉੱਤੇ ਲਾਤੇ, ਸਵਾਦ ਆ ਵੱਧ ਦਿੰਦਾ ਬਈ।
ਹੂੰ ਹੂੰ। ਸਵਾਦ ਆ ਤਾਂ ਦਿਲ ਨੂੰ ਲੱਗਿਆ ਨਾ ਤੁਹਾਡੇ।
ਹਾਂ। ਹਾਂ ਬਈ, ਮੁੱਢ ਇਹਨੇ ਬੰਨ੍ਹਿਆ ਬਈ ਸਾਡਾ।
ਸਭ ਤੋਂ ਪਹਿਲਾਂ ਟਰੈਕਟਰ ਇਹ ਆ ਤੁਹਾਡਾ?
ਹਾਂਜੀ।
ਪਹਿਲਾਂ ਮਹਿੰਦਰਾ ਹੁੰਦਾ ਸੀ।
ਪਹਿਲਾਂ ਮਹਿੰਦਰਾ ਸੀਗਾ 475।
ਠੀਕ ਹੈ ਜੀ।
ਉਹ ਦੇ ਕੇ ਫਿਰ ਇਹ ਲਿਆ ਸੀ।
ਤੁਹਾਡੀ ਉਮਰ ਕਿੰਨੀ ਆ?
ਮੇਰੀ ਵੀਰੇ 25 ਸਾਲ ਹੈ।
25 ਸਾਲ। ਤੇ ਇਹ 18 ਮਾਡਲ ਆ?
ਇਹ 18 ਜੀ।
18, 24, 25 ਚੱਲ ਪਿਆ ਹੁਣ?
ਹਾਂਜੀ।
5, 6, 7। ਕਿੰਨੀ ਉਮਰ ਹੋਈ ਉਦੋਂ ਤੁਹਾਡੀ?
ਮੇਰੀ ਲਾ ਲਓ ਮੈਂ 17, ਹਾਂਜੀ।
17? 17 ਸਾਲ। 17। ਇਹ ਇੱਕ ਹੀ ਅੱਜ ਮੈਂ ਰੀਲ ਵੇਖਦਾ ਪਿਆ ਸੀ, ਕਹਿੰਦਾ ਵੀ ਇਹਨੂੰ ਕਿੰਨਾ ਚਿਰ ਸਾਂਭ ਕੇ ਰੱਖਣਾ, ਕਹਿੰਦਾ ਵੀ ਮੇਰੀ ਕੀ ਕਹਿੰਦੇ ਨੇ, ਸੰਭਾਲ ਦਾ ਪਹਿਲਾ ਟਰੈਕਟਰ ਆ, ਕਹਿੰਦਾ ਮੈਂ ਤਾਂ ਸਾਂਭ ਕੇ ਰੱਖਣਾ ਹੀ ਆ। ਉਹ ਗੱਲ ਆ। ਇਹ ਤੇਰੀ ਸੰਭਾਲ ਵਾਲਾ ਟਰੈਕਟਰ ਆ ਨਾ?
ਹਾਂਜੀ, ਇਹ
ਪਹਿਲਾਂ ਚਲੋ ਬਾਪੂ ਹੁਣਾਂ ਦਾ ਜੋ ਲਏ ਉਹ ਤਾਂ।
ਹਾਂਜੀ, ਹਾਂਜੀ।
ਹਨਾ ਨੰਨੂ, ਉਹਨਾਂ ਨੇ ਪਿੱਛੇ ਚੱਲਦੇ ਆ, ਆਜੋ।
ਉਹਨਾਂ ਨੇ ਇਹ ਲੈਣ ਜੋਗੇ ਕੀਤਾ ਜੀ।
ਹਾਂ।
ਹਨਾ?
ਉਹਨਾਂ ਨੇ ਜੋ ਵੀ, ਹਨਾ।
ਹਾਂਜੀ।
ਤੇ ਨੰਨੂ, ਆਹ ਚੀਜ਼ਾਂ ਮੈਂ ਦਿਖਾਉਣੀਆਂ ਸੀ, ਇਹ ਕਾਹਤੋਂ ਲਾਹੁੰਦੇ ਆ ਯਾਰ? ਇਹ ਸਾਰੇ ਲਾਹ ਦਿੰਦੇ ਆ, ਵਜ੍ਹਾ?
ਇਹ ਵੀਰੇ ਊਈਂ ਬਸ, ਕਿਉਂ ਕੰਮ ਤਾਂ ਕੋਈ ਲੈਣਾ ਨਹੀਂ ਇਹਨਾਂ ਤੋਂ ਹੁਣ ਖੇਤੀ ਵਾਲਾ। ਫਿਰ ਉਹ ਇਹ ਜਦੋਂ ਭੱਜਦੇ ਭੁੱਜਦੇ ਆ ਵੱਜਦੀਆਂ ਵੀਰੇ, ਉੱਚੀਆਂ ਨੀਵੀਆਂ ਹੁੰਦੀਆਂ।
ਇੱਕ ਦੂਜੇ ਦੇ ਵਿੱਚ ਵੱਜਦੀਆਂ।
ਹਾਂਜੀ, ਹਾਂਜੀ।
ਠੀਕ ਆ ਵੀਰੇ। ਵੀ ਇਹ ਫਿਰ ਉਂਝ ਲਿਫਟ ਦੀ ਕੰਮ ਕਰਦੀ ਆ ਨਾ?
ਹਾਂਜੀ, ਹਾਂਜੀ ਵੀਰੇ।
ਲਿਫਟ ਦਾ ਤਾਂ ਨਹੀਂ ਕੁਛ ਕੱਢਿਆ ਕੁੱਢਿਆ?
ਨਾ ਨਾ, ਕੁਛ ਵੀ ਨਹੀਂ।
PTO ਵੀ ਕੰਮ ਕਰਦੀ ਆ?
ਸਾਰਾ ਕੁਛ ਵੀਰੇ।
ਵੀ ਦੌੜਨ ਵਾਲਾ ਕਰਕੇ ਇਹ ਤਾਂ ਨਹੀਂ ਕੋਈ ਸਿਸਟਮ ਹੈਗਾ ਵੀ?
ਨਹੀਂ ਨਹੀਂ, ਸਾਰਾ ਵੀਰੇ ਓਰੀਜਨਲ ਪੂਰਾ ਕੰਮ ਕਰਦਾ।
ਵੀ ਵਿੱਚੋਂ ਸਾਰਾ ਕੰਮ ਕਰਦਾ।
ਹਾਈ ਸਪੀਡ ਕਰਕੇ ਮਤਲਬ ਅਸੀਂ ਲੋ ਗੇਅਰ 'ਚ ਤਵੀਆਂ, ਹਲ ਸਾਰਾ ਕੁਝ ਵਧੀਆ ਖਿੱਚੀ ਫਿਰਦਾ।
ਅੱਛਾ, ਹਾਈ ਸਪੀਡ ਕਰਕੇ ਵੀ ਤਵੀਆਂ ਚਲਾ ਲੈਂਦੇ ਹੋ?
ਹਾਂਜੀ, ਕੰਮ ਕੁੰਮ ਵੀਰੇ, ਆਲੂ ਵਾਲੀਆਂ ਟਰਾਲੀਆਂ ਅਸੀਂ ਇਹਦੇ ਨਾਲ ਸਟੋਰ ਲਾਈਆਂ ਪਿਛਲੇ ਸਾਲ।
ਹਾਈ ਸਪੀਡ 'ਚ ਹੀ?
ਹਾਂਜੀ।
ਫਿਰ ਇਹਦਾ ਲੋ ਗੇਅਰ ਵਰਤ ਲੈਂਦੇ ਹੋ ਤੁਸੀਂ?
ਹਾਂਜੀ, ਫਿਰ ਲੋ ਵਰਤ ਲੈਂਦੇ ਹਾਂ।
ਇਹ ਹੈ ਉਹ ਆ ਨਾ ਝੋਟਾ ਤੇ ਗੈਂਡਾ, ਹਨਾ?
ਹਾਂਜੀ, ਹਾਂਜੀ, T20।
T20 ਹੈ ਨਾ, ਉਹਦਾ ਗੇਅਰ।
ਹਾਂਜੀ।
ਯਾਰ ਵਾਕਈ ਫਿਰ ਇਹਦੇ ਮਤਲਬ ਨਾਰਮਲ ਸਪੀਡਾਂ ਲੋ 'ਚ ਬਣ ਜਾਂਦੀਆਂ ਹੋਣੀਆਂ।
ਹਾਂਜੀ।
ਜਿਹੜਾ ਹਾਈ 'ਚ ਕੰਮ ਕਰਦਾ।
ਹਾਂਜੀ, ਹਾਈ ਜਿੰਨਾ ਲੋ 'ਚ ਕਰੀ ਜਾਂਦਾ।
ਡੀਜ਼ਲ ਦਾ ਖਰਚਾ ਜਿਵੇਂ ਹੁਣ ਲਾ ਲਾ ਆਪਾਂ ਨਾਰਮਲ ਟਰੈਕਟਰ ਜਿਹੜੀਆਂ ਗਰਾਰੀਆਂ ਸੀ, ਉਦੋਂ ਆਪਾਂ ਨੂੰ ਪਹਿਲੇ ਜਾਂ ਦੂਜੇ ਹਾਈ 'ਚ ਚਲਾਉਣੇ ਆ ਤਵੀਆਂ ਤੇ।
ਹਾਂਜੀ।
ਫਿਰ ਉਹਨੂੰ ਲੋ 'ਚ ਲਾ ਲਾ ਤੂੰ ਪਹਿਲੇ ਦੂਜੇ 'ਚ।
ਹਾਂਜੀ।
ਗਰਾਰੀਆਂ ਬਦਲ ਕੇ ਡੀਜ਼ਲ ਦਾ ਖਰਚਾ ਕਦੇ ਕੱਢਿਆ ਕਿ ਨਹੀਂ?
ਨਹੀਂ ਵੀਰੇ।
ਨਹੀਂ ਕਦੇ ਕਦੇ ਨਹੀਂ ਕੱਢਿਆ?
ਸ਼ੁਰੂ ਤੋਂ ਹੀ ਨਹੀਂ ਕੱਢਿਆ ਕਦੇ। ਨਾ, ਪਰ ਉਹ ਯਾਨੀ ਸੇਮ ਹੀ ਰਹਿੰਦਾ ਵਾ।
ਸੇਮ ਜਿਹਾ ਹੀ ਰਹਿੰਦਾ।
ਬਾਹਲਾ ਨਹੀਂ ਫਰਕ ਪੈਂਦਾ।
ਚਲੋ, ਕੁੱਲ ਮਿਲਾ ਕੇ ਇਹਦਾ ਦੋ ਸ਼ਬਦਾਂ 'ਚ ਤੂੰ ਇਹਦੇ ਬਾਰੇ ਦੱਸਣਾ ਹੋਵੇ, ਟਰੈਕਟਰ ਪਾਸ ਆਪਣੇ ਜ਼ਿਮੀਂਦਾਰ ਕਿ ਕਿਵੇਂ ਆ?
ਇਹ ਫੁੱਲ ਹੀ ਪਾਸ ਆ ਬਈ।
ਬੋਲੋ, ਕਹਿਣ ਦਾ ਮਤਲਬ ਵੀ ਓਰੀਜਨਲ ਰੱਖ ਕੇ ਕਿਸੇ ਜ਼ਿਮੀਂਦਾਰ ਨੇ ਇਹਨੂੰ ਚਲਾਉਣਾ
60 ਤਾਂ ਫਿਰ ਤੁਹਾਨੂੰ ਪਤਾ ਸ਼ੁਰੂ ਤੇ ਸਰਦਾਰੀ ਵੈਲ।
ਹਾਂ, ਚਲਾਉਣ ਨੂੰ ਤਾਂ ਯਾਰ ਇਹਦੇ ਨਾਲ ਦਾ ਟਰੈਕਟਰ ਕੋਈ ਵੀ ਨਹੀਂ।
ਹਾਂਜੀ।
ਆਪਾਂ ਜਿਵੇਂ ਆਉਂਦੇ ਗੱਲ ਕੀਤੀ ਨਾ, ਵਾਹੀ ਵਾਸਤੇ Farmtrac ਦੀ ਟੱਕਰ ਦਾ ਅੱਜ ਤੱਕ ਨਾ ਬਣਿਆ ਤੇ ਨਾ ਹੀ ਬਣਨਾ।
ਹੰਭਦਾ ਨਹੀਂ ਬਾਈ ਪੈਂਦਾ ਵਾ।
ਹਾਂ, ਇਹ ਪਤਾ ਨਹੀਂ ਕੀ ਚੱਕਰ ਆ ਵੀ ਇਹਦੇ ਤੇ, ਇਹਦਾ ਚਲਾਵਾ ਉਸ ਹਿਸਾਬ ਦਾ, ਸਿਸਟਮ ਉਸ ਹਿਸਾਬ ਦਾ, ਹਨਾ।
ਹਾਂਜੀ।
ਵੀ ਜੋ ਆਪਾਂ ਡੈਡੀ ਹੁਣਾਂ ਤੋਂ ਵੀ ਇਹੀ ਗੱਲ ਸੁਣਦੇ ਆਉਣੇ ਤੇ ਆਪਣਾ ਵੀ ਜਿੰਨਾ ਕੁ ਤਜਰਬਾ ਹਨਾ, ਵੀ ਇਹ ਕਰਮਾਂ ਵਾਲੇ ਨੂੰ ਇਹਨੂੰ ਨਹੀਂ ਕੁਝ ਹੁੰਦਾ ਤੇ ਨਾ ਬੰਦਾ ਥੱਕੇ ਨਾ ਅੱਕੇ।
ਹਾਂਜੀ,
4-4 ਦਿਨ ਨਹੀਂ ਬੰਦ ਕਰਦੇ।
ਕਰਾਹ ਤੇ ਜਿਵੇਂ ਹਾਂਜੀ, 4-4 3-3 ਦਿਨ ਚੋਕ ਨਹੀਂ ਕਹਿੰਦੇ, ਰਾਤ ਦਿਨ ਚੱਲੀ ਜਾਂਦਾ ਜੀ।
ਰਾਤ 4-4 ਦਿਨ।
ਸੁਪਰ ਸੀਡਰ ਤੇ ਵੀ ਐਵੇਂ ਕਹਿ ਦਈਏ ਅਸੀਂ 38 ਘੰਟੇ ਬਿਨਾਂ ਰੋਕੇ ਚਲਾਇਆ ਜੀ।
ਬਿਨਾਂ ਰੁਕੇ।
ਹਾਂਜੀ, ਐਗਰੀ ਜ਼ੋਨ ਦਾ ਆਪਣੇ ਕੋਲੇ। ਤੇ ਮਤਲਬ ਉਹ ਵੀ ਨਾ
ਸੁਪਰ ਸੀਡਰ ਤੇ ਯਾਰ ਪੂਰਾ ਜ਼ੋਰ ਲੱਗਦਾ ਟਰੈਕਟਰ ਦਾ।
ਹਾਂਜੀ, ਪਰ ਇਹ ਯਾਨੀ ਹਾਂਜੀ, ਯਾਨੀ ਅਸੀਂ 38-40 ਘੰਟੇ ਇਕੱਠਾ ਟੱਕ ਸੀਗਾ, ਬਿਨਾਂ ਰੁਕੇ ਚਲਾਇਆ ਜੀ।
ਮੈਂ ਕਹਿੰਦਾ ਅੰਦਰਾਂ ਬਾਹਰ ਆ ਜਾਂਦੀਆਂ ਜੀ। ਸਹੀ ਗੱਲ ਆ। ਤੇ ਇਹਨੇ ਕਿਸੇ ਪਾਸਿਓਂ ਤੇਲ ਤੂਲ ਜਿਵੇਂ ਆਪਣੇ ਸਿਮ ਦੇ ਜਿਹੇ ਹੁੰਦੇ ਆ, ਕੱਢਿਆ ਸੀ ਕਿਸੇ ਪਾਸਿਓਂ ਕਿ ਨਹੀਂ?
ਜਮਾਂ ਹੀ ਨਹੀਂ ਬਾਈ, ਜਮਾਂ ਹੀ ਨਹੀਂ ਵੀਰੇ। ਇੰਜਣ ਦੇਖ ਲਓ ਸੁੱਕਾ, ਆਹ ਲੈਫਟ ਦੇਖ ਲਓ, ਆਪਾਂ ਐਵੇਂ ਕਹਿ ਦਈਏ ਆਪਾਂ ਕਿਹੜਾ ਧੋਤਾ ਵਾ, ਮਿੱਟੀ ਮੁੱਟੀ ਉਵੇਂ ਹੀ ਆ।
ਐਨ ਸੁੱਕਾ ਹੀ ਸੀ ਚਾਰ
ਦੇਖ ਲਓ ਤੁਸੀਂ ਜਿੱਧਰ ਮਰਜ਼ੀ ਮਾਰ ਲਓ।
ਵੈਰੀ ਗੁੱਡ ਯਾਰ, ਫਿਰ ਇਹ ਉੱਤੇ ਹੋਰ ਕੀ ਹੁੰਦਾ ਫਿਰ ਤਾਂ।
ਜਿਵੇਂ ਅਸੀਂ ਇਹ ਤੇ ਤਿੰਨ ਸੀਜ਼ਨ ਲਾਤੇ ਵੀਰੇ ਸੁਪਰ ਸੀਡਰ ਦੇ।
ਅੱਛਾ ਜੀ।
ਤੇ ਲੈਫਟ ਲੁਫਟ ਦੀ ਸਾਨੂੰ ਡੱਕੇ ਦੀ ਕੰਪਲੀਟ।
ਲੈਫਟ ਲੁਫਟ ਵਧੀਆ ਸੁਪਰ ਸੀਡਰ ਤੇ ਚੱਕ ਦਿੰਦਾ ਜੀ?
ਹਾਂਜੀ,
ਚੱਕ ਦਿੰਦਾ ਵਧੀਆ।
ਪੂਰਾ ਕੰਪਲੀਟ ਨਹੀਂ ਆਈ ਸਾਨੂੰ।
ਲੈ ਵੀਰ ਜੀ, ਇਸਿਆਂ ਤੇਰਾ ਟਰੈਕਟਰ ਪਾਸ ਆ।
ਹਾਂਜੀ।